ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਅੱਜ ਗੱਲ ਕਰਾਂਗੇ ਨਰਿੰਦਰਦੀਪ ਨੰਨੂ ਦੀ, ਜਿਨ੍ਹਾਂ ਦਾ ਪਿਛਲੇ ਦਿਨੀਂ ਪੰਜਾਬ ਦੀ ਪੁਲਿਸ ਨੇ ਬੇਰਹਿਮੀ ਨਾਲ ਤਸ਼ੱਦਦ ਕਰ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ। ਜਿਵੇਂ ਜਿਵੇਂ ਇਸ ਕਤਲ ਦੀ ਗੁੱਥੀ ਜਿਹੜੀ ਸੁਲਝਦੀ ਜਾ ਰਹੀ ਹੈ, ਤਿਵੇਂ ਤਿਵੇਂ ਲੋਕ ਇੱਕ ਸਵਾਲ ਜ਼ਰੂਰ ਕਰਦੇ ਆ। ਸਵਾਲ ਇਹ ਹੈ ਕਿ ਕੀ ਪੰਜਾਬ ਦੀ ਪੁਲਿਸ ਕੋਲ ਇਸ ਵੇਲੇ ਪੂਰੇ ਅਧਿਕਾਰ ਨੇ ਕਿ ਜਿਹੜਾ ਵੀ ਬੰਦਾ ਸੜਕ ਤੇ ਤੁਰਿਆ ਜਾਂਦਾ, ਸਫ਼ਰ ਕਰਦਾ, ਕਿਸੇ ਦੇ ਗਿੱਟੇ 'ਚ ਗੋਲੀ ਮਾਰ ਦਿਓ, ਕਿਸੇ ਨੂੰ ਕਿਸੇ ਢੰਗ ਨਾਲ ਤੰਗ ਕਰ ਦਿਓ, ਕਿਸੇ ਨੂੰ ਬੱਸ 'ਚੋਂ ਕੱਢ ਕੇ ਮਾਰ ਦਿਓ? ਔਰ ਇਸੇ ਤਰ੍ਹਾਂ ਹੀ ਨਰਿੰਦਰਦੀਪ ਕਿਡਨੈਪ ਕਰ ਲੈਣਾ ਔਰ ਉਹਦਾ ਕਤਲ ਕਰ ਦੇਣਾ, ਇੰਨਾ ਤਸ਼ੱਦਦ ਕਰਨਾ ਕਿ ਉਹਦੇ ਪਿੰਡੇ ਤੇ, ਉਹਦੇ ਸਰੀਰ ਤੇ ਬਹੁਤ ਵੱਡੇ ਜਿਹੜੇ ਨਿਸ਼ਾਨ ਜਿਹੜੇ ਸਾਬਤ ਹੋਏ ਨੇ। ਤੇ ਅੱਜ ਉਹਨਾਂ ਦੇ ਮਾਮੇ ਦੇ ਪੁੱਤ ਮੇਰੇ ਨਾਲ ਹਰਪ੍ਰੀਤ ਜੀ ਨੇ, ਜਿਹੜੇ ਅਸੀਂ CANADA ਦੇ surrey ਤੋਂ ਨੇ। ਅੱਜ ਉਹਨਾਂ ਨਾਲ ਗੱਲ ਕਰਦੇ ਕਿ ਉਸ ਪਰਿਵਾਰ ਦੇ ਉੱਤੇ ਕਿੱਡਾ ਵੱਡਾ ਜਿਹੜਾ ਇਹ ਹਾਦਸਾ ਵਾਪਰਿਆ। ਉਹਨਾਂ ਨਾਲ ਗੱਲ ਕਰਦੇ ਹਾਂ ਹਰਪ੍ਰੀਤ ਜੀ ਨਾਲ। ਹਰਪ੍ਰੀਤ ਜੀ, ਤੁਹਾਡਾ ਸਾਡੇ ਚੈਨਲ ਤੇ ਜੁੜਨ ਤੇ ਬਹੁਤ ਬਹੁਤ ਧੰਨਵਾਦ।
Thank you ਜੀ।
ਜੀ।
ਸਭ ਤੋਂ ਪਹਿਲਾਂ ਲਿਸ਼ਕਾਰਾ ਟੀਵੀ ਦੇ ਪ੍ਰੋਗਰਾਮ ਸਿੱਧੀ ਗੱਲਬਾਤ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ, surrey CANADA ਤੋਂ, ਤੇ ਮੈਂ ਤੁਹਾਡਾ ਵੀ ਜੀ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆ ਕੇ ਮੇਰੇ ਨਾਲ ਗੱਲਬਾਤ ਕਰ ਰਹੇ ਹੋ। ਜੀ। ਵੀ ਜੋ ਸਾਡੇ ਪਰਿਵਾਰ ਦੇ ਵਿੱਚ ਘਟਨਾ ਵਾਪਰੀ, ਵੀ ਉਹਦਾ ਤੁਸੀਂ ਚਾਨਣਾ ਜਿਹੜਾ ਹੈ ਪੂਰੀ ਪੰਜਾਬ ਦੇ ਵਿੱਚ ਸਰਕਾਰ ਦੇ ਤੱਕ ਲੈ ਕੇ ਜਾਓਗੇ, ਤੇ ਤਾਂ ਕਿ ਮੇਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ ਇਨਸਾਫ ਮਿਲੇ, ਜਸਟਿਸ ਮਿਲੇ। ਹਾਂਜੀ।
ਹਰਪ੍ਰੀਤ ਜੀ, ਜਿਵੇਂ ਆਮ ਤੌਰ ਤੇ ਸਾਡੇ ਹੁਣ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਪੁਲਿਸ ਦਾ ਰਾਜ ਚੱਲ ਰਿਹਾ, ਔਰ ਉਸੇ ਦੌਰਾਨ ਜਿਹੜਾ ਨਰਿੰਦਰਦੀਪ ਦੀ ਜਿਹੜੀ ਆ ਉਹ ਤਸ਼ੱਦਦ ਨਾਲ ਹੱਤਿਆ ਹੋ ਜਾਂਦੀ ਹੈ। ਨਰਿੰਦਰਦੀਪ ਦੇ ਜੀਵਨ ਤੇ ਥੋੜ੍ਹੀ ਜਿਹੀ ਝਾਤ ਪਾਓ ਵੀ ਨਰਿੰਦਰਦੀਪ ਤੁਹਾਡੀ ਭੂਆ ਦਾ ਜਿਹੜਾ ਉਹ ਮਾਮੇ ਦਾ ਮੁੰਡਾ ਸੀ।
ਭੂਆ ਜੀ ਦਾ ਬੇਟਾ ਜੀ।
ਤੁਹਾਡੇ ਭੂਆ ਜੀ ਦਾ ਬੇਟਾ ਸੀ।
ਮੈਂ ਉਹਨਾਂ ਦੇ ਮਾਮਾ ਜੀ ਦਾ ਉਹ ਮੇਰੇ ਭੂਆ ਜੀ ਦੇ ਬੇਟੇ।
ਤੁਸੀਂ ਉਹਨਾਂ ਦੇ ਮਾਮੇ ਦੇ ਬੇਟੇ। ਭੂਆ ਜੀ ਦੇ ਬੇਟੇ ਸੀ। ਤੇ ਕਿਵੇਂ ਤੁਹਾਡੀ, ਜਦੋਂ ਤੁਸੀਂ ਉਹਨਾਂ ਨਾਲ ਸ਼ੁਰੂਆਤ, ਸਾਡੀ ਜ਼ਿੰਦਗੀ ਦੀ ਗੱਲ ਹੁੰਦੀ ਹੈ, ਦੋਸਤ ਦੇ ਨਾਤੇ ਹੁੰਦੀ ਹੈ, ਛੋਟੇ ਭਰਾ ਹੁੰਦੇ, ਉਹ ਕਿਵੇਂ ਦੇ ਸੁਭਾਅ ਦਾ ਸੀ? ਸਭ ਤੋਂ ਪਹਿਲਾਂ ਤਾਂ ਆਪਾਂ ਇਹ ਤੇ ਹੀ ਗੱਲ ਕਰਦੇ ਹਾਂ।
ਉਹਦਾ ਜੀ ਜਿਹੜਾ ਨਰਿੰਦਰਦੀਪ ਸਿੰਘ ਹੈਗਾ ਜੀ, ਉਹ ਮੇਰੇ ਤੋਂ ਬਹੁਤ ਛੋਟੇ ਨੇ ਉਹ।
ਜੀ।
ਤੇ ਉਹਨਾਂ ਦਾ ਜਿਹੜਾ ਮੇਰੇ ਭੂਆ ਜੀ ਦੇ ਬੇਟੇ, ਇਹ ਗੋਨਿਆਣਾ ਮੰਡੀ ਪਹਿਲਾਂ ਰਿਹਾ ਕਰਦੇ ਸੀਗੇ ਜੀ।
ਜੀ।
ਤੇ ਗੋਨਿਆਣਾ ਮੰਡੀ ਦੇ ਵੀ, ਹੁਣ ਵੀ ਖੈਰ ਗੋਨਿਆਣਾ ਮੰਡੀ ਦੇ ਹੀ ਵਸਨੀਕ ਨੇ ਹੁਣ।
ਜੀ।
ਉਹਨਾਂ ਨੇ ਪਹਿਲਾਂ ਉਹ ਰੇਲਵੇ ਲਾਈਨ ਦੇ ਨੇੜੇ ਉਹਨਾਂ ਦਾ ਘਰ ਸੀ।
ਜੀ।
ਤੇ ਮੇਰੇ ਭੂਆ ਜੀ ਜਿਹੜੇ ਉੱਥੇ ਆਪਣੇ ਭਾਈ ਜਗਤਾ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਕਾਲਜ ਹੈਗਾ, ਉੱਥੇ ਉਹ ਐਜ਼ ਏ ਲੈਕਚਰਰ ਕੰਮ ਕਰਦੇ ਸੀ, ਹੁਣ ਉਹ ਰਿਟਾਇਰ ਨੇ।
ਜੀ। ਜੀ।
ਤੇ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਜੀ ਆਪਣਾ ਘਰ ਗੋਨਿਆਣਾ ਮੰਡੀ ਤੇ ਜਿਹੜੀ ਆਪਣੀ ਬਠਿੰਡਾ ਰੋਡ ਹੈਗੀ ਆ, ਉਹ ਮੈਕਸ ਸਿਟੀ, ਉੱਥੇ ਆਪਣਾ ਘਰ ਬਣਾ ਲਿਆ ਸੀ ਉਹਨਾਂ ਨੇ ਜੀ।
ਜੀ। ਜੀ।
ਤੇ ਮੇਰਾ ਸੀਗਾ ਜੀ 2000 ਦੇ ਵਿੱਚ ਮੈਂ ਚੰਡੀਗੜ੍ਹ ਚਲਾ ਗਿਆ ਸੀਗਾ ਆਪਣੀ ਐਜੂਕੇਸ਼ਨ ਕੰਪਲੀਟ ਕਰਨ ਲਈ।
ਜੀ।
ਤੇ ਕਾਫੀ ਟਾਈਮ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦੇ ਵਿੱਚ ਹੀ ਰਿਹਾ। ਤੇ ਉਹਨਾਂ ਨਾਲ ਮੇਰਾ ਜਿਹੜਾ ਕਾਫੀ ਨੇੜੇ ਦਾ ਜਿਹੜਾ ਰਿਸ਼ਤਾ ਸੀਗਾ ਨਰਿੰਦਰਦੀਪ ਨਾਲ ਤੇ ਉਹਨਾਂ ਦੀ ਫੈਮਿਲੀ ਨਾਲ।
ਤੇ ਉਹਨਾਂ ਦੇ ਜਿਹੜੇ ਇੱਕ ਮਾਮਾ ਜੀ ਹੈਗੇ ਆ ਜੀ, ਡਾਕਟਰ ਨਵਦੀਪ ਸਿੰਘ ਲੱਕੀ ਉਹ ਵੀ ਮੇਰੇ ਚਾਚਾ ਜੀ ਲੱਗਦੇ ਨੇ ਜੀ।
ਜੀ।
ਬਿਲਕੁਲ। ਤੇ ਸਾਡਾ ਆਪਸ ਦੇ ਵਿੱਚ ਬਹੁਤ ਵਧੀਆ ਇੱਕ ਤਰ੍ਹਾਂ ਦਾ ਪਿਆਰ ਭਰਿਆ ਸਾਡਾ ਆਪਸ ਦੇ ਵਿੱਚ
ਕਿਉਂਕਿ ਆਮ ਤੌਰ ਤੇ ਮਾਮੇ ਦੇ ਮੁੰਡੇ ਤੇ ਭੂਆ ਦੇ ਮੁੰਡੇ, ਇਹਨਾਂ ਦਾ ਬਹੁਤ ਵੱਡਾ ਪਿਆਰ ਹੁੰਦਾ, ਉਧਰੋਂ ਚਾਚੇ ਤੇ ਤਾਏ ਦਾ ਹੁੰਦਾ।
ਹਾਂਜੀ।
ਸੋ ਇਸ ਪਿਆਰ ਦੇ ਨਾਤੇ ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ? ਕਿਉਂਕਿ ਤੁਸੀਂ ਤੇ ਛੋਟੇ ਹੁੰਦਿਆਂ ਇਕੱਠੇ ਰਹੇ ਹੋ।
ਉਹ ਜਿਹੜਾ ਨਰਿੰਦਰਦੀਪ ਸਿੰਘ ਸੀਗੇ ਜੀ, ਇਹ ਬਹੁਤ ਹੀ ਵਧੀਆ ਸੁਭਾਅ ਦੇ ਸੀਗੇ ਜੀ। ਉਹਨਾਂ ਨੇ ਕਦੇ ਵੀ ਅੱਜ ਤੱਕ ਮੈਂ ਕਦੇ ਨਹੀਂ ਸੁਣਿਆ ਵੀ ਉਹਨਾਂ ਨੇ ਕਿਸੇ ਨੂੰ ਡਿਸਰਿਸਪੈਕਟ ਕੀਤਾ ਹੋਵੇ, ਜੀ। ਕਿਸੇ ਨੂੰ ਉੱਚੀ ਬੋਲਿਆ ਹੋਵੇ ਜਾਂ ਕਿਸੇ ਨੂੰ ਕੋਈ ਗਲਤ ਸ਼ਬਦ ਯੂਜ਼ ਕੀਤੇ ਹੋਣ।
ਬਿਲਕੁਲ।
ਉਹਨਾਂ ਦਾ ਬਹੁਤ ਜਿਹੜਾ ਹੈਗਾ ਸੁਭਾਅ ਇੱਕ ਤਰ੍ਹਾਂ ਦਾ ਮਿੱਠੜੇ ਸੁਭਾਅ ਦੇ ਸੀਗੇ।
ਜੀ।
ਤੇ ਉਹ ਇੰਟੈਲੀਜੈਂਟ ਵੀ ਬਹੁਤ ਸੀਗੇ ਆਪਣੀ ਸਕੂਲਿੰਗ ਟਾਈਮ ਦੇ ਵਿੱਚ।
ਬਿਲਕੁਲ।
ਤੇ ਆਪਣੀ ਸਕੂਲਿੰਗ ਉਹਨਾਂ ਨੇ ਕੰਪਲੀਟ ਕਰਕੇ ਆਪਣਾ ਕਾਲਜ ਕੰਪਲੀਟ ਕੀਤਾ। ਜਿੱਥੇ ਤੱਕ ਮੈਨੂੰ ਲੱਗਦਾ ਹੈ ਸ਼ਾਇਦ ਉਹਨਾਂ ਨੇ ਆਪਣੀ ਮਾਸਟਰ ਇਨ ਇੰਗਲਿਸ਼ ਵੀ ਉਹਨਾਂ ਨੇ ਆਪਣੀ ਕੰਪਲੀਟ ਕੀਤੀ ਸੀਗੀ, MA ਇਨ ਇੰਗਲਿਸ਼।
ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਜਿਹੜਾ ਹੈ ਆਪਣੀ ਲਾਈਫ ਸਟਾਰਟ ਕੀਤੀ ਕੋਚਿੰਗ ਸੈਂਟਰ ਦੇ ਨਾਲ। ਪਹਿਲਾਂ ਉਹ ਕਿਤੇ ਜੌਬ ਕਰਿਆ ਕਰਦੇ ਸੀਗੇ ਬਠਿੰਡਾ ਦੇ ਵਿੱਚ ਹੀ।
ਜੀ।
ਫਿਰ ਉਹਨਾਂ ਨੇ ਆਪਣੇ ਐਕਸਪੀਰੀਅੰਸ ਤੋਂ ਬਾਅਦ ਉਹਨਾਂ ਨੇ ਇੱਕ ਕੋਚਿੰਗ ਸੈਂਟਰ ਸਟਾਰਟ ਕੀਤਾ, I believe by the name of ABCL, Anybody Can Learn English. ਤੇ ਉਹ ਬਹੁਤ ਹੀ ਵਧੀਆ ਉਹਨਾਂ ਦਾ ਕੋਚਿੰਗ ਸੈਂਟਰ ਉੱਥੇ ਚੱਲਦਾ ਸੀਗਾ।
ਜੀ, ਜੀ।
ਤੇ ਉਹ ਇਵਨ ਉਹਨਾਂ ਦੇ ਜਿਹੜੇ ਕੰਮ ਕਰਦੇ ਸੀ, ਸੌਰੀ, ਜਿਹੜੇ ਉਹਨਾਂ ਕੋਲ ਜਿਹੜੇ ਕੈਂਡੀਡੇਟ ਸੀਗੇ, ਸਟੂਡੈਂਟ ਸੀ, ਉਹ ਵੀ ਉਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਸ਼ਲਾਘਾ ਕਰਦੇ ਸੀਗੇ ਵੀ ਇਹ ਬਹੁਤ ਵਧੀਆ ਟੀਚਰ ਨੇ।
ਜੀ।
ਤੇ ਜਿੰਨੇ ਵੀ ਬੱਚੇ ਉਹਨਾਂ ਕੋਲੋਂ ਪੜ੍ਹ ਕੇ ਗਏ ਨੇ, ਉਹਨਾਂ ਦੇ ਬਹੁਤ ਵਧੀਆ ਆਇਲਟਸ ਦੇ ਵਿੱਚ ਸਕੋਰ ਆਏ ਨੇ ਤੇ ਉਹਨਾਂ ਦਾ ਕਾਫੀ ਮਾਰਕੀਟ ਦੇ ਵਿੱਚ ਵੀ ਨਾਮ ਬਣਿਆ ਹੋਇਆ ਸੀਗਾ ਜੀ।
ਜਿਵੇਂ ਮੈਂ ਸੁਣਿਆ ਕਹਿੰਦੇ ਵੀ ਨਰਿੰਦਰਦੀਪ ਆਈਲੈਟਸ ਸੈਂਟਰ ਚਲਾਉਂਦੇ ਸੀ ਤੇ ਬਹੁਤ ਬਹੁਤ ਵੱਡੇ ਜਿਹੜੇ ਅਫਸਰ ਸੀ, ਚਾਹੇ ਉਹ IAS ਅਫਸਰ ਸੀ, ਚਾਹੇ ਕੋਈ PCS ਅਫਸਰ ਸੀ, ਚਾਹੇ ਉਹ IPS ਅਫਸਰ ਸੀ, ਉਹਨਾਂ ਸਾਰਿਆਂ ਬੱਚਿਆਂ ਦੇ, ਕੋਈ ਰਾਜਨੀਤਿਕ ਲੋਕਾਂ ਦੇ ਬੱਚੇ ਵੀ ਜਿਹੜੇ ਆ, ਉਹਨਾਂ ਕੋਲ ਪੜ੍ਹ ਕੇ ਤੇ ਅੱਜ ਉਹਨਾਂ ਦੀ ਜਿਹੜੀ ਹੈ ਉਹਨਾਂ ਐਜੂਕੇਸ਼ਨ ਲੈ ਕੇ ਤੇ ਵੈਲ ਸੈਟਲਡ ਹੋਏ ਨੇ।
ਹਾਂਜੀ, ਵੈਲ ਸੈਟਲ ਹੋਏ ਨੇ ਜੀ, ਹਾਂਜੀ।
ਵੈਲ ਸੈਟਲਡ ਹੋਏ।
ਤੇ ਸੌਰੀ।
ਹਾਂਜੀ।
ਉਹ ਕਾਫੀ ਬੱਚੇ ਜਿਹੜੇ ਉਹਨਾਂ ਕੋਲ ਸੀਗੇ ਜੀ, ਉਹ ਆਪਣੀ ਉੱਥੇ ਸਟੱਡੀ ਕੰਪਲੀਟ ਕਰਕੇ, ਆਇਲਟਸ ਕਰਕੇ, ਤੇ ਉਹ ਉਹਨਾਂ ਨੇ ਕੈਨੇਡਾ ਦਾ ਸਟੱਡੀ ਵੀਜ਼ਾ ਵੀ ਲਿਆ ਔਰ ਕਾਫੀ ਬੱਚੇ ਆਸਟ੍ਰੇਲੀਆ ਦੇ ਵਿੱਚ ਵੀ ਸੈਟਲਡ ਹਾਂਜੀ।
ਜੀ। ਸੈਟਲਡ ਹੋਏ। ਔਰ ਫਿਰ ਇਹ ਜਿਹੜੀ ਘਟਨਾ ਘਟੀ, ਇੱਕ ਮਤਲਬ ਐਜੂਕੇਸ਼ਨਲ ਬੰਦਾ ਜਿਹਨੇ ਇੰਨੇ ਲੋਕਾਂ ਨੂੰ ਚੰਗੀ ਐਜੂਕੇਸ਼ਨ ਦਿੱਤੀ ਹੋਵੇ, ਉਸ ਇਲਾਕੇ 'ਚ ਵੀ ਬਹੁਤ ਵੱਡਾ ਉਹ ਨਾਂ ਸੀ, ਉਹਨਾਂ ਦਾ ਸਤਿਕਾਰ ਸੀ, ਤੇ ਕਾਰਨ ਕੀ ਬਣਿਆ ਕਿ ਉਹ ਜਦੋਂ ਫਿਰੋਜ਼ਪੁਰ ਜਾਂਦੇ ਨੇ, ਕਿਸੇ ਕੰਮ ਜਾਂਦੇ ਨੇ, ਤੇ ਉੱਥੇ ਕਿਹੜੀ ਇਹੋ ਜਿਹੀ ਘਟਨਾ ਘਟੀ ਜਿਹਦੇ ਨਾਲ ਪੁਲਿਸ ਨੇ ਉਹਨੂੰ ਮਤਲਬ ਜਿਹੜਾ ਉਹ ਉੱਥੋਂ ਕਿਡਨੈਪ ਕਰ ਲਿਆ? ਕਹਿੰਦੇ ਨੇ ਗ੍ਰਿਫਤਾਰ ਕਰਨ ਵਾਸਤੇ, ਗ੍ਰਿਫਤਾਰੀ ਤੇ ਲੱਗਦੀ ਨਹੀਂ ਤੇ ਕਿਡਨੈਪ ਹੋਇਆ। ਉਹ ਕਿਵੇਂ ਘਟਨਾ ਘਟੀ? ਤੁਸੀਂ ਕਿਉਂਕਿ ਪਰਿਵਾਰ ਨਾਲ ਜੁੜੇ ਹੋਏ ਹੋ ਜੀ।
ਇਹਦੇ ਵਿੱਚ ਇਸ ਤਰ੍ਹਾਂ ਜੀ, ਜਦੋਂ ਆਪਣਾ 24 ਤਰੀਕ ਦੀ ਗੱਲ ਹੈ ਵੀ ਜਦੋਂ ਮੈਨੂੰ ਰਾਤ ਨੂੰ, ਜਿਵੇਂ ਅਸੀਂ ਘਰ ਬੈਠੇ ਹੋਏ ਸੀ, ਨਾਰਮਲੀ ਖਾਣਾ ਖਾਣ ਤੋਂ ਬਾਅਦ ਅਸੀਂ ਫੈਮਿਲੀ ਬੈਠੇ ਇਕੱਠੇ, ਤੇ ਮੇਰੇ ਫੋਨ ਦੇ ਉੱਤੇ ਮੈਸੇਜ ਆਇਆ।
ਜੀ।
ਉਹਦਾ ਐਕਚੁਅਲੀ ਛੋਟਾ ਨਾਮ ਹੈਗਾ ਨਰਿੰਦਰਦੀਪ ਸਿੰਘ ਦਾ ਨੰਨੂ।
ਨੰਨੂ।
ਤੋਂ ਮੇਰਾ ਇੱਕ ਆਪਣੇ ਕਜ਼ਨ ਹੈਗੇ, ਕਜ਼ਨ ਨੇ ਮੇਰੇ ਫੋਨ ਤੇ ਮੈਸੇਜ ਪਾਇਆ, "Nannu is no more."
ਸੋ ਮੇਰੇ ਜਦੋਂ ਮੈਸੇਜ ਪੜ੍ਹਿਆ ਤੇ ਮੇਰੇ ਰੌਂਗਟੇ ਖੜ੍ਹੇ ਹੋ ਗਏ ਵੀ ਇਹ ਕਿੱਦਾਂ ਦਾ ਮੈਸੇਜ ਹੈ। ਸੋ Nannu is no more. ਮੈਂ ਇਮੀਡੀਏਟਲੀ ਉਹਨੂੰ ਕਾਲ ਬੈਕ ਕਾਲ ਲਗਾਈ ਤੇ ਉਹਨੇ ਮੈਨੂੰ ਦੱਸਿਆ ਵੀ ਆਪਣਾ ਜਿਹੜਾ ਹੈਗਾ ਨੰਨੂ ਭੂਆ ਦਾ ਬੇਟਾ ਹੈਗਾ ਤੇ ਉਹਦੀ ਇਸ ਕਰਕੇ, ਇਸ ਤਰੀਕੇ ਨਾਲ ਜਿਹੜਾ ਹੈ ਉਹਦੀ ਡੈਥ ਹੋ ਗਈ। ਮੈਂ ਕਿਹਾ, ਏਦਾਂ ਕਿੱਦਾਂ ਡੈਥ ਹੋ ਗਈ ਉਹਦੀ? ਆਪਣਾ ਕੋਈ ਇਹੋ ਜਿਹੀ ਗੱਲਬਾਤ ਵੀ ਨਹੀਂ ਸੁਣੀ ਕੋਈ, ਨਾ ਕੋਈ ਏਦਾਂ ਦਾ ਕੋਈ ਪ੍ਰੋਬਲਮ ਜਾਂ ਕੁਛ ਹੋਰ। ਤਾਂ ਫਿਰ ਉਹਨੇ ਦੱਸਿਆ ਵੀ ਇਸ ਤਰ੍ਹਾਂ ਉਹ ਅੱਜ ਫਿਰੋਜ਼ਪੁਰ ਗਿਆ ਸੀਗਾ ਆਪਣੇ ਕਿਸੇ ਫਰੈਂਡ ਦੇ ਨਾਲ। ਤੇ ਫਿਰੋਜ਼ਪੁਰ ਗਿਆ, ਉੱਥੇ ਜਾ ਕੇ ਉੱਥੇ ਉਹਨੇ ਕੋਈ ਪੇਮੈਂਟ ਕਿਸੇ ਨੂੰ ਦੇਣੀ ਸੀਗੀ, ਉਸ ਕਰਕੇ ਉਹ ਫਿਰੋਜ਼ਪੁਰ ਗਿਆ ਸੀ। ਕੋਈ ਸ਼ਾਇਦ 16,000 ਰੁਪਏ ਦੀ ਗੱਲ ਸੀ। ਤੇ ਉੱਥੇ ਜਾ ਕੇ ਉਹ ਪੇਮੈਂਟ ਦੇ ਕੇ ਵਾਪਸ ਆਏ ਆ। ਵਾਪਸ ਆਉਣ ਲੱਗਿਆਂ ਕਹਿੰਦਾ ਜੀ ਜਦੋਂ ਫਿਰ ਉਹ ਆਏ, ਆਪਣੇ ਬਠਿੰਡੇ ਪਹੁੰਚੇ, ਤਾਂ ਸੀਆਈਏ ਸਟਾਫ ਨੇ ਉਹਨਾਂ ਨੂੰ ਫਾਲੋ ਕਰਨਾ ਸ਼ੁਰੂ ਕਰਤਾ। ਜੀ। ਠੀਕ ਹੈ, ਉਹਨਾਂ ਨੇ ਜੀ ਫੇਰ ਆਪਣਾ ਘੇਰਾ ਪਾ ਕੇ ਆਈਟੀਆਈ ਚੌਂਕ ਦੇ ਕੋਲੇ ਉਹਨਾਂ ਨੂੰ ਰੋਕਿਆ ਤੇ ਰੋਕ ਕੇ ਉਹਨਾਂ ਨੂੰ ਉੱਥੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਨਾਲ ਲੈ ਗਏ। ਜਿਹੜਾ ਦੂਜਾ ਮੁੰਡਾ ਸੀਗਾ, ਜਿਹਨੇ ਆਪਣੀ ਵੀਡੀਓ ਦੇ ਕੇ, ਇਸ ਵੀਡੀਓ ਪਾ ਕੇ ਇਸ ਸਾਰੇ ਜੋ ਵੀ ਉੱਥੇ ਇੰਸੀਡੈਂਸ ਹੋਇਆ ਉਹਨੂੰ ਐਕਸਪਲੇਨ ਕੀਤਾ ਹੈਗਾ ਵੀ ਤਾਂ ਕਿ ਉਹਨਾਂ ਦੇ ਮਾਂ-ਪਿਓ ਤੱਕ ਇਹ ਗੱਲ ਪਹੁੰਚ ਸਕੇ ਵੀ ਕਿੱਦਾਂ ਸਾਰਾ ਇਹ ਜਿਹੜਾ ਹੈਗਾ ਵਾਪਰਿਆ। ਤੇ ਉਹ ਫਿਰ ਜੀ ਜਦੋਂ ਉਹਨਾਂ ਨੇ ਪਹਿਲਾਂ ਉਹਨੂੰ ਅਰੈਸਟ ਕੀਤਾ ਤੇ ਉਹ ਸੀਆਈਏ ਸਟਾਫ ਦੇ ਵਿੱਚ ਲੈ ਗਏ, ਤਾਂ ਉੱਥੇ ਜਾ ਕੇ ਉਹਨਾਂ ਨੂੰ ਟੌਰਚਰ ਕੀਤਾ ਗਿਆ। ਜਿਹੜਾ ਦੂਜਾ ਮੁੰਡਾ ਸੀ ਉਹਨੂੰ ਵੀ ਟੌਰਚਰ ਕੀਤਾ ਗਿਆ ਤੇ ਨਰਿੰਦਰਦੀਪ ਸਿੰਘ ਨੰਨੂ ਨੂੰ ਵੀ ਟੌਰਚਰ ਕੀਤਾ ਗਿਆ। ਤੇ ਦੂਜੇ ਮੁੰਡੇ ਨੂੰ ਟੌਰਚਰ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਦੂਜੀ ਗੱਡੀ ਦੇ ਵਿੱਚ, ਜਿਹੜੀ ਉਹਨਾਂ ਦੀ ਆਪਣੀ ਪ੍ਰਾਈਵੇਟ ਗੱਡੀ ਪੁਲਿਸ ਦੀ, ਉਹਦੇ ਵਿੱਚ ਬਿਠਾ ਕੇ ਉਹਨੂੰ ਭੁੱਚੋ ਦੀ ਸਾਈਡ ਲੈ ਗਏ ਤੇ ਉਧਰ ਰਾਮਪੁਰੇ ਸਾਈਡ ਜਾ ਕੇ ਉਹ ਕਹਿੰਦੇ ਜੀ ਸ਼ਾਇਦ ਇਹ ਕਿਸੇ ਆਪਣਾ ਕੋਈ ਇਹਨਾਂ ਨੂੰ ਕਾਈਂਡ ਆਫ ਲੀਡ ਮਿਲੀ ਹੈਗੀ ਹੈ, ਕੋਈ ਚੀਜ਼ ਲੱਭ ਰਹੇ ਹੈਗੇ ਵੀ ਸਾਡੇ ਤੋਂ, ਪਰ ਸਾਡੇ ਤੋਂ ਇਹਨਾਂ ਨੂੰ ਕੁਛ ਗੱਲ ਤਾਂ ਸੀ ਕਿ ਨਸ਼ੇ ਬਾਰੇ ਵੀ ਤੁਸੀਂ ਕੋਈ ਡਰੱਗਸ ਤਾਂ ਨਹੀਂ ਕਰਦੇ ਜਾਂ ਡਰੱਗ ਸੇਲ ਤਾਂ ਨਹੀਂ ਕਰਦੇ, ਪਰ ਉਹਨਾਂ ਨੂੰ ਇਦਾਂ ਦੀ ਕੋਈ ਵੀ ਲੀਡ ਨਹੀਂ ਮਿਲੀ। ਬਟ ਉਹ ਚਲੋ ਉਹਦੇ ਨਾਲ ਜਿਹੜਾ ਦੂਜਾ ਉਹਦਾ ਫਰੈਂਡ ਸੀ ਉਹਦੇ ਨਾਲ ਘੁੰਮਦੇ ਰਹੇ, ਬਟ ਉਹਨਾਂ ਨੂੰ ਕੁਛ ਪਤਾ ਨਹੀਂ ਲੱਗਿਆ। ਪਰ ਜਿਹੜੀ ਦੂਜੀ ਟੀਮ ਸੀ ਉਹਨਾਂ ਦੀ, ਜਿਸ ਤਰ੍ਹਾਂ ਕਿ ਮੈਨੂੰ ਦੱਸਿਆ ਗਿਆ ਕਿ ਇਹ 6-7 ਬੰਦੇ ਜਾਂ 8 ਬੰਦੇ ਸੀ ਸੀਆਈਏ ਸਟਾਫ ਦੇ, ਉਹਨਾਂ ਚੋਂ ਇੱਕ ਬੰਦੇ ਨੇ ਵਰਦੀ ਪਾਈ ਹੋਈ ਸੀ, ਬਾਕੀ ਸਾਰੇ ਸਿਵਲ ਦੇ ਵਿੱਚ ਸੀ। ਤੇ ਉਹਨਾਂ ਨੇ ਫਿਰ ਜਦੋਂ ਦੂਜੇ ਬੰਦੇ ਜਿਹੜੇ ਉਹਨੂੰ ਟੌਰਚਰ ਕਰ ਰਹੇ ਸੀ, ਤੇ ਉਦੋਂ ਜਦੋਂ ਉਹਨਾਂ ਨੇ ਦੇਖਿਆ ਵੀ ਉਹਨਾਂ ਤੋਂ ਨਰਿੰਦਰਦੀਪ ਸਿੰਘ ਨੰਨੂ ਦੀ ਜਿਹੜੀ ਹੈਗੀ ਆ ਉਹਨੂੰ ਟੌਰਚਰ ਕਰਦੇ ਕਰਦੇ ਮੌਤ ਹੋ ਗਈ ਆ, ਤਾਂ ਉਹ ਦੂਜੇ ਮੁੰਡੇ ਨੂੰ ਵਾਪਸ ਲੈ ਕੇ ਆਏ ਤੇ ਉਹਨੂੰ ਕਹਿੰਦੇ ਵੀ ਤੁਸੀਂ ਜਿਹੜਾ ਹੈ ਇਹਨੂੰ ਆਪਣੀ ਗੱਡੀ 'ਚ ਬਿਠਾ ਕੇ, ਉਹ ਨਰਿੰਦਰਦੀਪ ਦੀ ਗੱਡੀ ਸੀ, ਵੀ ਇਹਨੂੰ ਗੱਡੀ 'ਚ ਬਿਠਾ ਕੇ ਇਹਨੂੰ ਸਿਵਲ ਹਸਪੀਟਲ ਛੱਡਿਆ ਤੇ ਉਦੋਂ ਬਾਅਦ ਇਹਦੇ ਪੇਰੈਂਟਸ ਨੂੰ ਫੋਨ ਕਰ ਦੀਂ ਤੇ ਫੋਨ ਕਰਕੇ ਕਹੀਂ ਕਿ ਇਹਦਾ ਐਕਸੀਡੈਂਟ ਹੋ ਗਿਆ ਤੇ ਉਦੋਂ ਬਾਅਦ ਤੂੰ ਉੱਥੋਂ ਚਲਾ ਜਾਈਂ, ਤੂੰ ਉੱਥੇ ਨਹੀਂ ਰਹਿਣਾ, ਵੀ ਜੇ ਤੂੰ ਉੱਥੇ ਰਿਹਾ ਵੀ ਅਸੀਂ ਤੇਰੇ ਤੇ ਵੀ ਪਰਚਾ ਦੇ ਦਾਂਗੇ ਤੇ ਤੇਰਾ ਵੀ ਉਹੀ ਹਾਲ ਕਰਾਂਗੇ ਜੋ ਇਹਨਾਂ ਦਾ ਹਾਲ ਕੀਤਾ। ਠੀਕ ਹੈ। ਸੋ ਪਰ ਉਹਨਾਂ ਨਾਲ ਇਹ ਵੀ ਕਹਿ ਰਹੇ ਸੀਗੇ ਵੀ ਇਹ ਜਿਹੜਾ ਹੈਗਾ ਇਹਨੂੰ ਕੁਛ ਹੋਇਆ ਨਹੀਂ ਹੈ, ਇਹ ਨਾਟਕ ਕਰ ਰਿਹਾ, ਵੀ ਜਦੋਂ ਇਹਨੂੰ ਅਸੀਂ ਕਰੰਟ ਲਾਉਣੇ ਆ ਤਾਂ ਇਹ ਉੱਠ ਪੈਂਦਾ, ਪਰ ਜਦੋਂ ਅਸੀਂ ਕਰੰਟ ਨਹੀਂ ਦਿੰਦੇ ਤਾਂ ਇਹ ਸੌਣ ਦਾ ਨਾਟਕ ਕਰ ਰਿਹਾ, ਡਰਾਮਾ ਕਰ ਰਿਹਾ ਹੈ, ਵੀ ਇਹ ਬੇਹੋਸ਼ ਹੈਗਾ, ਬੇਹੋਸ਼ ਹੋਣ ਦਾ ਡਰਾਮਾ ਕਰ ਰਿਹਾ।
ਮੈਂ ਇਹ ਤੁਹਾਨੂੰ ਦੁਬਾਰਾ ਦੱਸ ਦਿਆਂ ਕਿ ਹਰਪ੍ਰੀਤ ਸਿੰਘ ਹੋਣੀ ਉਹਨਾਂ ਦੇ ਮਾਮੇ ਦੇ ਮੁੰਡੇ ਸੀ।
ਤੇ ਨਰਿੰਦਰਦੀਪ ਇਹਨਾਂ ਦੀ ਭੂਆ ਦਾ ਬੇਟਾ ਸੀ। ਔਰ ਤੁਸੀਂ ਦੇਖ ਰਹੇ ਹੋ ਵੀ ਕਿਸ ਢੰਗ ਦੇ ਨਾਲ ਨਰਿੰਦਰਦੀਪ ਨੂੰ ਫਿਰੋਜ਼ਪੁਰ ਤੋਂ ਚੁੱਕਦੇ ਨੇ ਔਰ ਉਹਦੇ ਉੱਤੇ ਕਿੰਨੇ ਤਸ਼ੱਦਦ ਕੀਤੇ ਹੋਣਗੇ, ਕਿੰਨੀ ਉਹ ਮਤਲਬ ਅਣਮਨੁੱਖੀ ਤਸੀਹੇ ਦੇ ਦੇ ਕੇ, ਜਿਸ ਬੰਦੇ ਦੇ ਖਿਲਾਫ ਨਾ ਤੇ ਕੋਈ ਹਥਿਆਰਾਂ ਦੀ ਗੱਲ ਸੀ, ਨਾ ਹੀ ਕੋਈ ਨਸ਼ੇ ਦੀ ਗੱਲ ਸੀ ਔਰ ਨਾ ਹੀ ਕਿਸੇ ਹੋਰ ਇਲਜ਼ਾਮ ਦੇ ਵਿੱਚ ਕਿਤੇ ਨਾ ਕਿਤੇ ਉਹ ਪਿੱਛੇ ਜਾਂ ਹੁਣ ਕਿਤੇ ਉਹ ਇਨਵੋਲਵ ਸੀ ਜਾਂ ਕਿਸੇ ਨਾਲ ਉਹਦੇ ਗੈਰ ਤੱਤਾਂ ਨਾਲ ਕੋਈ ਸੰਬੰਧ ਨਹੀਂ ਸੀ, ਤੇ ਫਿਰ ਉਹ ਕਿਹੜੇ ਕਾਰਨ ਸੀ ਕਿ ਪੁਲਿਸ ਨੇ ਇੱਕ ਸਧਾਰਨ ਤੇ ਇੱਕ ਵਧੀਆ ਇੱਕ ਟੀਚਰ ਨੂੰ ਉੱਥੋਂ ਚੁੱਕ ਕੇ ਜਿਹੜਾ ਮਤਲਬ ਉਹ ਤਸ਼ੱਦਦ ਕਰਕੇ, ਉਹਦੇ ਸਰੀਰ ਦੇ ਉੱਤੇ ਤਸ਼ੱਦਦ ਕਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਤਾ ਔਰ ਉਹਦੇ ਤੋਂ ਬਾਅਦ ਉਹਨੂੰ ਉਹਦੇ ਦੋਸਤ ਨੂੰ ਕਹਿੰਦੇ ਨੇ ਕਿ ਹਸਪਤਾਲ ਲੈ ਕੇ ਜਾ ਔਰ ਉੱਥੇ ਉਹਦੀ ਮੌਤ ਪਹਿਲਾਂ ਹੋ ਚੁੱਕੀ ਸੀ। ਸੋ ਮੈਂ ਫਿਰ ਦੱਸਾਂ ਵੀ ਇਹ ਹਰਪ੍ਰੀਤ ਸਿੰਘ ਹੋਣੀ ਉਹਨਾਂ ਦੇ ਮਾਮੇ ਦੇ ਮੁੰਡੇ ਸੀ ਤੇ ਅੱਜ ਉਹਨਾਂ ਨਾਲ ਅਸੀਂ ਸਰੀ 'ਚ ਬੈਠੇ ਗੱਲ ਕਰ ਰਹੇ ਹਾਂ ਤੇ ਗੱਲ ਕਰਦਿਆਂ ਸਾਡੇ ਅੱਥਰੂ ਜਿਹੜੇ ਨਿਕਲਣ ਨੂੰ ਤਿਆਰ ਹੋ ਗਏ ਨੇ, ਇਦਾਂ ਦੀ ਘਟਨਾ ਜਿਹੜੀ ਘਟੀ। ਸੋ ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਦਾ, ਜਦੋਂ ਸਾਰਾ ਕੁਝ ਤੁਸੀਂ ਕਨਫਰਮ ਕਰ ਲੈਂਦੇ ਹੋ, ਤੇ ਪੇਰੈਂਟਸ ਦਾ ਉਸ ਵੇਲੇ ਕੀ ਹਾਲ ਸੀ?
ਪੇਰੈਂਟਸ ਦਾ ਜੀ, ਉਹਨਾਂ ਦਾ ਜਦੋਂ ਪਹਿਲਾਂ ਤਾਂ ਜੀ ਮੇਰੀ ਖੁਦ ਦੀ ਹਿੰਮਤ ਹੀ ਨਹੀਂ ਪਈ ਕਿ ਮੈਂ ਉਹਨਾਂ ਨਾਲ ਗੱਲ ਕਰ ਸਕਾਂ, ਕਿਉਂਕਿ ਮੇਰੇ ਕੋਲ ਸ਼ਬਦ ਹੀ ਨਹੀਂ ਸੀ ਮੈਂ ਉਹਨਾਂ ਨਾਲ ਗੱਲ ਕਰਕੇ ਕੀ ਕਰਾਂ, ਕੀ ਕਹਾਂ ਉਹਨਾਂ ਨੂੰ।
ਜੀ। ਜੀ।
ਫਿਰ ਜਿਹੜੇ ਮੇਰੇ ਆਪਣਾ ਚਾਚਾ ਜੀ ਦਾ ਬੇਟਾ ਹੈਗਾ ਅਮਨਦੀਪ ਸਿੰਘ, ਮੈਂ ਉਹਨੂੰ ਫੋਨ ਕੀਤਾ।
ਜੀ।
ਤੇ ਉਹ ਤੋਂ ਸਾਰੀ ਮੈਨੂੰ ਗੱਲਬਾਤ ਪਤਾ ਲੱਗੀ। ਉਹ ਉਸ ਟਾਈਮ ਹਸਪੀਟਲ ਜਾ ਰਹੇ ਸੀਗੇ। ਉਹ ਕਹਿੰਦੇ, ਭੂਆ ਮੇਰੇ ਕੋਲ ਇੱਥੇ ਘਰ ਆਈ ਹੋਈ ਹੈ, ਵੀ ਉਹਨਾਂ ਨੂੰ ਦੱਸਿਆ ਗਿਆ ਕਿ ਨੰਨੂ ਦਾ ਜਿਹੜਾ ਹੈ ਐਕਸੀਡੈਂਟ ਹੋ ਗਿਆ। ਪਰ ਜਦੋਂ ਉਹ ਹਸਪੀਟਲ ਪਹੁੰਚਦੇ ਨੇ ਤੇ ਜਾ ਕੇ ਤੇ ਪਤਾ ਲੱਗਦਾ ਵੀ ਗੱਡੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਐਕਸੀਡੈਂਟ ਵਾਲਾ ਕੋਈ ਨਿਸ਼ਾਨ ਕੋਈ ਬਾਡੀ ਤੇ ਉਹਦੇ ਐਕਸੀਡੈਂਟ ਵਾਲੇ ਨਿਸ਼ਾਨ ਨਹੀਂ ਹੈ।
ਕੋਈ ਨਿਸ਼ਾਨ ਹੀ ਨਹੀਂ ਸੀ।
ਪਰ ਜਦੋਂ ਉਹਨਾਂ ਨੇ ਅੰਦਰ ਜਾ ਕੇ ਬਾਡੀ ਦੇਖੀ ਉਹਦੀ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਨੂੰ ਕਾਫੀ ਜਿਹੜਾ ਹੈ ਤਸ਼ੱਦਦ ਕੀਤੇ ਗਏ ਹੈ ਤੇ ਇਹਨੂੰ ਕੁੱਟਿਆ ਮਾਰਿਆ ਗਿਆ। ਉਹਨਾਂ ਨੂੰ ਉਸ ਟਾਈਮ ਸ਼ਾਇਦ ਕਰੰਟ ਲੱਗਣ ਦਾ ਨਹੀਂ ਪਤਾ ਸੀਗਾ, ਕਿਉਂਕਿ ਹਜੇ ਪੋਸਟਮਾਰਟਮ ਨਹੀਂ ਹੋਇਆ ਸੀ।
ਜੀ।
ਪਰ ਜਦੋਂ ਫਿਰ ਆਪਣਾ ਜਿਹੜਾ ਹੈ ਉਹਨਾਂ ਨੇ ਦੇਖਿਆ ਵੀ ਇਹਦੀ ਬਾਡੀ ਤੇ ਕਾਫੀ ਨਿਸ਼ਾਨ ਨੇ ਤੇ ਉਹਨੂੰ ਆਪਣਾ ਸ਼ਾਇਦ ਉਹਦੇ ਵਾਲਾਂ ਤੋਂ ਵੀ ਫੜ ਕੇ ਉਹਨੂੰ ਘੜੀਸਿਆ ਹੈ, ਉਹਦੇ ਗਰਦਨ ਤੇ ਵੀ ਉਹਦੇ ਪੱਗ ਦੇ ਨਿਸ਼ਾਨ ਨੇ ਵੀ ਸ਼ਾਇਦ ਉਹਦੀ ਪੱਗ ਨਾਲ ਹੀ ਉਹਦੀ ਗਰਦਨ ਘੁੱਟੀ ਗਈ ਹੈ, ਗਲਾ ਘੁੱਟਿਆ ਗਿਆ ਤੇ ਉਹਦੀ ਪੱਗ ਵੀ ਫਟੀ ਹੋਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਪੱਗ ਨੂੰ ਇਕੱਠੇ ਕਰਕੇ ਪਿੱਛੇ ਸੀਟ ਤੇ ਸੁੱਟਿਆ ਹੋਇਆ ਸੀਗਾ। ਸੋ ਇਹ ਚੀਜ਼ਾਂ ਉਹਨਾਂ ਨੇ ਸਾਰੀਆਂ ਉਦੋਂ ਮੈਨੂੰ ਫਿਰ ਫੋਨ ਤੇ ਹੀ ਮੇਰੇ ਆਪਣਾ ਕਜ਼ਨ ਅਮਨਦੀਪ ਸਿੰਘ ਨੇ ਬਿਆਨ ਕੀਤੀਆਂ, ਦੱਸਿਆ ਵੀ ਇੱਦਾਂ ਦਾ ਕਰਕੇ ਵੀਰ ਉਹਨਾਂ ਨਾਲ ਜਿਹੜਾ ਹੈਗਾ ਹੋਇਆ। ਤੇ ਉਹ ਫਿਰ ਜਦੋਂ ਮੈਂ ਕਿਹਾ ਮੇਰੀ ਭੂਆ ਨਾਲ ਆਪਣਾ ਗੱਲ ਕਰਦੇ, ਕਹਿੰਦੇ ਨਹੀਂ, ਭੂਆ ਇਸ ਟਾਈਮ ਉਹ ਆਪਣੇ ਕੰਟਰੋਲ ਗਵਾ ਕੇ ਬੈਠੀ ਹੋਈ ਹੈ, ਮਤਲਬ ਕਾਫੀ ਰੋ ਰਹੇ ਸੀਗੇ।
ਜੀ।
ਜੋ ਇੱਕ ਪਰਿਵਾਰ ਦੇ ਵਿੱਚ ਜਦੋਂ ਇੱਦਾਂ ਦੀ ਕੋਈ ਘਟਨਾ ਹੁੰਦੀ ਹੈ ਤੇ ਜੋ ਉਹਨਾਂ ਦੇ ਹਾਲਾਤ ਹੁੰਦੇ ਆ, ਤਾਂ ਉਦੋਂ ਫਿਰ ਮੈਂ ਵੀ ਇੱਕਦਮ ਉਹਨਾਂ ਨਾਲ ਗੱਲ ਕਰਨਾ ਠੀਕ ਨਹੀਂ ਸਮਝਿਆ। ਸੋ ਇੱਦਾਂ ਦੇ ਹਾਲਾਤ ਉਹਨਾਂ ਦੇ ਚੱਲ ਰਹੇ ਸੀ। ਫਿਰ ਉਦੋਂ ਬਾਅਦ ਜਦੋਂ ਉਹਨਾਂ ਨੇ ਪਤਾ ਲੱਗਿਆ ਕਿ ਤਾਂ ਜਿਹੜੀ ਵੀਡੀਓ ਆਈ, ਵੀਡੀਓ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਉਹਨਾਂ ਨੂੰ ਆਈਡੀਆ ਹੋਇਆ ਵੀ ਕੀ ਪ੍ਰੋਬਲਮ ਹੋਈ ਹੈ।
ਜੀ।
ਤਾਂ ਫਿਰ ਉਹਨਾਂ ਨੇ ਦੁਬਾਰਾ ਫਿਰ ਆਪਣੀ ਜਿਹੜੀ ਕੰਪਲੇਂਟ ਕਰਨ ਦੇ ਲਈ ਫਿਰ ਉਹ ਪੁਲਿਸ ਸਟੇਸ਼ਨ ਗਏ, ਥਾਣੇ ਜਾਂਦੇ ਹੈਗੇ ਆ।
ਥਾਣੇ ਜਾਂਦੇ ਨੇ।
ਪੁਲਿਸ ਸਟੇਸ਼ਨ ਗਏ ਵੀ ਇਹਨਾਂ ਦੇ ਅਗੇਂਸਟ ਕੰਪਲੇਂਟ ਲਿਖਾਈ ਜਾਵੇ। ਤਾਂ ਉਹ ਸਟਾਰਟਿੰਗ ਦੇ ਵਿੱਚ ਤਾਂ ਕੰਪਲੇਂਟ ਲਿਖਣ ਤੋਂ ਵੀ ਉਹਨਾਂ ਨੂੰ ਮਨਾ ਕਰ ਰਹੇ ਸੀ, ਉਹ ਉਹਨਾਂ ਦੀ ਹੈਲਪ ਨਹੀਂ ਕਰ ਰਹੇ ਸੀ ਕੰਪਲੇਂਟ ਲਿਖਣ ਵਾਸਤੇ। ਤੇ ਉਹਦੇ ਜਿਹੜੇ ਆ 2-3 ਦਿਨਾਂ ਦੇ ਦੌਰਾਨ, ਮਤਲਬ 24 ਤਰੀਕ ਤੋਂ ਲੈ ਕੇ ਤੇ ਉਹਨਾਂ ਦੀ ਕ੍ਰੀਮੇਸ਼ਨ ਹੋਣ ਤੱਕ ਕਾਫੀ 2 ਦਿਨ ਉਹਨਾਂ ਦੇ ਲੱਗੇ। ਈਵਨ ਜਿਹੜੇ ਪੋਸਟਮਾਰਟਮ ਹੁੰਦਿਆਂ ਹੁੰਦਿਆਂ ਵੀ ਉਹਨਾਂ ਨੇ ਪੋਸਟਮਾਰਟਮ ਵੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀਗਾ ਵੀ ਇਹ ਇੱਕ ਡਿਫਰੈਂਟ ਕੇਸ ਹੈ, ਵੀ ਇਹ ਕੋਈ ਆਪਣਾ ਜਿਹੜੀ ਡੈਥ ਨਾਰਮਲ ਡੈਥ ਨਹੀਂ ਹੈ, ਵੀ ਇਹ ਇੱਕ ਤਰ੍ਹਾਂ ਦਾ ਮਰਡਰ ਹੈ। ਤਾਂ ਇਸ ਕਰਕੇ ਜਿਹੜੀ ਉੱਥੋਂ ਦੀ ਆਪਣੀ ਸਿਵਲ ਹਸਪੀਟਲ ਦੇ ਡਾਕਟਰ ਹੈ, ਸ਼ਾਇਦ ਉਹ ਵੀ ਡਰ ਰਹੇ ਸੀਗੇ, ਘਬਰਾ ਰਹੇ ਸੀ ਵੀ ਇਸ ਕੇਸ ਨੂੰ ਹੱਥ ਪਾਇਆ ਜਾਵੇ ਜਾਂ ਨਾ ਪਾਇਆ ਜਾਵੇ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਪੁਲਿਸ ਕਰਕੇ, ਜਿਹੜੀ ਸੀਆਈਏ ਸਟਾਫ ਕਰਕੇ ਉਹਨਾਂ ਦੀ ਡੈਥ ਹੋਈ ਹੈ, ਤੇ ਇਧਰੋਂ ਜਿਹੜੇ ਉਹਨਾਂ ਦੇ ਘਰ ਦੇ ਉਹ ਆਪਣੇ ਬਿਆਨ ਦੇ ਕੇ ਉਹਨਾਂ ਦੇ ਅਗੇਂਸਟ ਕੰਪਲੇਂਟ ਲਿਖਾ ਰਹੇ ਹੈ, ਤਾਂ ਫਿਰ ਉਹਨਾਂ ਨੇ ਜਿਹੜਾ ਹੈ ਇਸ ਆਪਣਾ ਨਰਿੰਦਰਦੀਪ ਸਿੰਘ ਨੰਨੂ ਦੀ ਜਿਹੜੀ ਬਾਡੀ ਨੂੰ ਏਮਸ ਦੇ ਵਿੱਚ ਟ੍ਰਾਂਸਫਰ ਕਰਨ ਦੀ ਸ਼ਾਇਦ ਉਹਨਾਂ ਨੇ ਐਡਵਾਈਸ ਦਿੱਤੀ ਜਾਂ ਟ੍ਰਾਂਸਫਰ ਕੀਤਾ ਤਾਂ ਕਿ ਉੱਥੇ ਜਾ ਕੇ ਇਹਦਾ ਜਿਹੜਾ ਹੈ ਆਪਣਾ ਇਹਦਾ ਪੋਸਟਮਾਰਟਮ ਕਰਾਇਆ ਜਾ ਸਕੇ ਤੇ ਇਹਨਾਂ ਨੂੰ ਰਿਪੋਰਟ ਦਿੱਤੀ ਜਾ ਸਕੇ।
ਜੀ, ਉਹਦੇ ਮਤਲਬ ਇਹ ਦੇਖੋ ਤੁਸੀਂ, ਅੱਜ ਸਾਨੂੰ ਇਹਨਾਂ ਗੱਲਾਂ ਨਾਲ ਜਦੋਂ ਜੇ ਦੇਖਦੇ ਆ ਵੀ ਇਸ ਢੰਗ ਦਾ ਪੁਲਿਸ ਰਾਜ ਜਿਹੜਾ ਤੇ ਪੰਜਾਬ ਦੀ ਸਰਕਾਰ ਜਿਹੜੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਬਦਲ ਦੀ ਗੱਲ ਕਰਦੀ ਸੀ, ਭਗਵੰਤ ਮਾਨ ਆਪਣੀਆਂ ਰੈਲੀਆਂ 'ਚ ਆਪਣੇ ਥਾਂ ਤੇ ਇਹ ਗੱਲ ਕਹਿੰਦਾ ਸੀ ਕਿ ਇੱਕ ਮੈਂ ਨਵੀਂ ਜਿਹੜੀ ਇਹ ਤਬਦੀਲੀ ਲੈ ਕੇ ਆਊਂ। ਇਹੀ ਤਬਦੀਲੀ ਸੀ ਕਿ ਅੱਜ ਪਿੰਡਾਂ 'ਚੋਂ ਨੌਜਵਾਨ ਚੁੱਕ ਚੁੱਕ ਕੇ ਮਾਰ ਦਿੱਤੇ ਜਾਣ। ਸਾਨੂੰ ਫਿਰ ਯਾਦ ਆਉਂਦੀ ਆ 1984 ਤੋਂ ਪਹਿਲਾਂ ਦੀਆਂ ਜਾਂ 92 ਤੱਕ ਦੀਆਂ, ਜਿਸ ਢੰਗ ਨਾਲ ਉਸ ਵੇਲੇ ਕੇਪੀਐਸ ਗਿੱਲ ਨੇ, ਸੰਤ ਸਿੰਘ ਨੇ, ਉਹਨਾਂ ਦੀ ਯਾਦ ਅੱਜ ਫਿਰ ਤਾਜ਼ਾ ਹੋ ਰਹੀ ਹੈ। ਕਿਤੇ ਇਹ ਨਾ ਹੋਵੇ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਭਗਵੰਤ ਮਾਨ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਬੁੱਚੜ ਦਾ ਦਰਜਾ ਦੇ ਦੇ, ਔਰ ਇਹ ਹੈ ਸਾਡਾ ਬਦਲ। ਸੋ ਇਹ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਵਾਪਰ ਜਾਂਦਾ ਤੇ ਕੀ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ, ਸੀਆਈਏ ਸਟਾਫ ਦੇ ਖਿਲਾਫ ਕੀ ਕੋਈ ਐਕਸ਼ਨ ਉਹਨਾਂ ਪੁਲਿਸ ਨੇ ਲਿਆ ਫਿਰ?
ਨਹੀਂ, ਹਜੇ ਤੱਕ ਤਾਂ ਜੀ ਜੋ ਮੇਰੀ ਨੌਲੇਜ ਦੇ ਵਿੱਚ ਹੈਗਾ ਜੀ, ਉਹਨਾਂ ਨੇ ਆਪਣੀ ਇਹਦੀ FIR ਤਾਂ ਕੱਟਤੀ ਸੀਗੀ। ਟੋਟਲ 6 ਬੰਦੇ ਸ਼ਾਇਦ ਉਹਨਾਂ ਨੇ ਨਾਮ ਦਿੱਤੇ ਹੈਗੇ ਆ, ਆਇਡੈਂਟੀਫਾਈ ਕੀਤੇ ਆ, ਪਰ ਹਜੇ ਕਿਸੇ ਵੀ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, ਕਿਸੇ ਵੀ ਬੰਦੇ ਨੂੰ ਫੜਿਆ ਨਹੀਂ ਗਿਆ। ਹਾਲਾਂਕਿ ਜੋ ਅਸੀਂ ਇੱਥੇ ਬੈਠੇ ਸੋਚਦੇ ਹਾਂ ਵੀ ਉਹਨਾਂ ਦੇ ਘਰ ਦੇ ਤਾਂ ਉੱਥੇ ਹੈ, ਉਹਨਾਂ ਦੀ ਫੈਮਿਲੀ ਤੋਂ ਵੀ ਉਹ ਪੁੱਛਗਿੱਛ ਕਰਕੇ ਉਹ ਜਿਹੜੇ ਆਪਣੇ ਅਕਿਊਜ਼ਡ ਹੈਗੇ ਉਹਨਾਂ ਨੂੰ ਫੜਿਆ ਜਾ ਸਕਦਾ, ਉਹਨਾਂ ਨੂੰ ਉੱਥੇ ਪੇਸ਼ ਕਰਨ ਲਈ ਉਹਨਾਂ ਨੂੰ ਰਿਕੁਐਸਟ ਕੀਤੀ ਜਾ ਸਕਦੀ ਹੈ ਜਾਂ ਪੁਲਿਸ ਜ਼ਬਰਦਸਤੀ ਵੀ ਕਰ ਸਕਦੀ ਹੈ, ਤੁਸੀਂ ਦੱਸੋ ਵੀ ਤੁਹਾਡੇ ਜਿਹੜੇ ਬੰਦੇ ਹੈਗੇ ਘਰ ਨਹੀਂ ਆ ਰਹੇ, ਭੱਜੇ ਹੋਏ ਆ, ਭਗੌੜੇ ਹੋਏ ਵੇ ਆ, ਤਾਂ ਉਹ ਕਿੱਥੇ ਆ? ਪਰ ਹਜੇ ਤੱਕ ਕੋਈ ਇਸ ਗੱਲ ਦਾ ਜਿਹੜਾ ਹੈ ਉਹਨਾਂ ਨੇ ਸਪਸ਼ਟੀਕਰਨ ਨਹੀਂ ਕੀਤਾ ਵੀ ਕੋਈ ਅਰੈਸਟ ਹਜੇ ਨਹੀਂ ਕੀਤੀ ਗਈ।
ਜੇ ਆਮ ਬੰਦੇ ਦੀ ਗੱਲ ਕਰਦੇ ਆ ਤੇ ਆਮ ਬੰਦਾ ਜੇ ਇੱਕ ਦੋ ਮਾੜਾ ਮੋਟਾ ਜਿਹੜਾ ਜੁਰਮ ਕਰਦਾ ਹੈ ਤੇ ਉਸ ਜੁਰਮ ਦੇ ਬਦਲ 'ਚ ਅਗਰ ਉਹ ਬੰਦਾ ਪੇਸ਼ ਨਹੀਂ ਹੁੰਦਾ, ਉਹਦੇ ਘਰ ਦੇ ਚੁੱਕ ਲੈ ਜਾਂਦੇ ਨੇ, ਉਹਦੇ ਮਾਂ ਪਿਓ ਚੁੱਕ ਕੇ ਉਹਨਾਂ ਨੂੰ ਤਸ਼ੱਦਦ ਕੀਤਾ ਜਾਂਦਾ, ਮਜਬੂਰ ਕੀਤਾ ਜਾਂਦਾ ਕਿ ਉਹ ਜਿਹੜਾ ਬੰਦੇ ਜਿਹਨੇ ਜੁਰਮ ਕੀਤਾ ਉਹਨੂੰ ਪੇਸ਼ ਕਰਾਇਆ ਜਾਵੇ। ਤੇ ਕੀ ਇੱਥੇ ਕਿਉਂ ਨਹੀਂ ਕੀਤਾ ਗਿਆ?
ਕਿਉਂਕਿ ਇਸ ਕੇਸ ਦੇ ਵਿੱਚ ਇਹੀ ਲੱਗ ਰਿਹਾ ਜੀ, ਕਿਉਂਕਿ ਜਿਹੜੇ ਉਹ ਜਿਨ੍ਹਾਂ ਨੇ ਜੁਰਮ ਕੀਤਾ ਹੈਗਾ, ਜਿਹੜੇ ਦੋਸ਼ੀ ਨੇ, ਉਹ ਖੁਦ ਇੱਕ ਪੁਲਿਸ ਵਾਲੇ ਨੇ, ਉਹ ਹੈ ਹੀ ਪੁਲਿਸ ਵਾਲੇ ਹੈਗੇ, ਉਹ ਪੁਲਿਸ, ਉਹ ਇੱਕ ਤਰ੍ਹਾਂ ਦੀ ਸਰਕਾਰ ਦੇ ਹੀ ਬੰਦੇ ਨੇ, ਤੇ ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਉਹਨਾਂ ਨਾਲ ਨਹੀਂ ਹੋ ਰਹੀਆਂ ਜੋ ਕਿ ਇੱਕ ਆਮ ਫੈਮਿਲੀ ਨਾਲ, ਆਮ ਪਰਿਵਾਰ ਨਾਲ ਪੁਲਿਸ ਕਰ ਸਕਦੀ ਹੈ।
ਮਤਲਬ ਜਿਹੜੇ
ਤਾਂ ਇਸ ਕਰਕੇ ਉਹ ਹਜੇ ਵੀ ਖੁੱਲ੍ਹੇਆਮ ਕਿਤੇ ਨਾ ਕਿਤੇ ਘੁੰਮ ਰਹੇ ਨੇ, ਜਿਨ੍ਹਾਂ ਦਾ ਹਜੇ ਤੱਕ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ।
ਇਸੇ ਤਰ੍ਹਾਂ ਜੇ ਮੈਂ ਗੱਲ ਕਰਦੇ ਹਾਂ, ਪਿੱਛੇ ਚੱਲਦੇ ਹਾਂ ਤੇ ਬਾਠ ਵਾਲੇ ਕੇਸ ਦੇ ਵਿੱਚ ਜਿਸ ਵੇਲੇ ਉਹ ਮਰਡਰ ਕਰਕੇ ਆਉਂਦੇ ਨੇ, ਮੁਕਾਬਲਾ ਬਣਾ ਕੇ ਆਉਂਦੇ ਨੇ, ਤੇ ਪਟਿਆਲੇ ਦੇ ਵਿੱਚ ਜੇ ਬਾਠ ਨਾਲ ਜੋ ਘਟਨਾ ਘਟੀ ਸੀ, ਜਿਹੜਾ ਕਰਨਲ ਬਾਠ, ਜੇ ਉਸ ਵੇਲੇ ਪੁਲਿਸ ਨੂੰ ਨੱਥ ਪਾਈ ਹੁੰਦੀ ਤੇ ਅੱਜ ਇਹ ਘਟਨਾ ਨਾ ਘਟਦੀ ਹੋਈ। ਇਸੇ ਕਰਕੇ ਉਹਨਾਂ ਨੂੰ ਇਹ ਬਲ ਮਿਲ ਗਿਆ ਇਹਨਾਂ ਨੂੰ ਇਹ ਬਲ ਮਿਲਿਆ ਕਿ ਉਸ ਵੇਲੇ ਪੁਲਿਸ ਦੇ ਖਿਲਾਫ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਗਈ, ਜਿਹਦੇ ਕਰਕੇ ਅੱਜ ਪੁਲਿਸ ਰਾਜ ਹੈ ਤੇ ਜਿਹਨੂੰ ਮਰਜ਼ੀ ਫੜ ਕੇ ਰਾਹ ਤੁਰੇ ਜਾਂਦੇ ਬੰਦੇ ਨੂੰ ਉਹਦੇ ਪੈਟਾਂ 'ਚ ਗੋਲੀਆਂ ਮਾਰੀਆਂ ਜਾਂਦੀਆਂ, ਉਹਨਾਂ ਨੂੰ ਤਸ਼ੱਦਦ ਕੀਤਾ ਜਾਂਦਾ ਤੇ ਗਲਾਂ 'ਚ ਪੱਗ ਪਾ ਕੇ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ। ਸੋ ਇਹ ਸਾਡੇ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੀ ਸਰਕਾਰ ਹੈ। ਸੋ ਚਾਹੀਦਾ ਤਾਂ ਇਹ ਸੀ ਕਿ ਉਸੇ ਵੇਲੇ ਹੀ ਉਹਦੇ ਉੱਤੇ ਇੱਕ ਐਕਸ਼ਨ ਲੈ ਕੇ ਉਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਂਦਾ, ਪਰ ਅੱਜ ਉਹ ਅਰੈਸਟ ਨਹੀਂ, ਉਹ ਦੰਦਨਾਉਂਦੇ ਫਿਰਦੇ ਨੇ। ਇਹ ਪੰਜਾਬ ਦੀ ਜਿਹੜੀ ਸਾਡੀ ਆ ਹਾਲਾਤ ਇਦਾਂ ਦੇ ਬਣੇ ਪਏ ਨੇ। ਕੀ ਤੁਸੀਂ ਸਮਝਦੇ ਹੋ ਵੀ ਸਰਕਾਰਾਂ ਜਿਹੜੀਆਂ ਨੇ ਇਹ ਸਾਰੇ ਕੋਈ ਦੇ ਜ਼ਿੰਮੇਵਾਰ ਨੇ?
ਬਿਲਕੁਲ ਜੀ, ਇਹਦੇ ਵਿੱਚ ਸਰਕਾਰ ਹੀ ਦੋਸ਼ੀ ਹੈ, ਕਿਉਂਕਿ ਜਿਹੜਾ ਸਰਕਾਰ ਨੇ ਹੁਣ ਉੱਥੇ ਇੱਕ ਟੀਚਾ ਚੁੱਕਿਆ ਹੋਇਆ ਵੀ ਅਸੀਂ ਨਸ਼ਾ ਖਤਮ ਕਰ ਦੇਣਾ। ਚਲੋ, ਨਸ਼ਾ ਖਤਮ ਕਰਨਾ ਬਹੁਤ ਚੰਗੀ ਗੱਲ ਹੈ, ਅਸੀਂ ਉਸ ਟੀਚੇ ਨੂੰ ਸਪੋਰਟ ਕਰਦੇ ਹਾਂ, ਉਹਨਾਂ ਦੇ ਇਸ ਗੋਲ ਨੂੰ, ਟਾਰਗੇਟ ਨੂੰ ਸਪੋਰਟ ਕਰਦੇ ਹਾਂ, ਪਰ ਉਸ ਚੀਜ਼ ਨੂੰ ਖਤਮ ਕਰਨ ਦਾ ਤਰੀਕਾ ਗਲਤ ਹੈ। ਕਿਉਂਕਿ ਜਿਹੜੀਆਂ ਇਹ ਇਹਨਾਂ ਨੇ ਹੁਣ ਪੁਲਿਸ ਵਾਲਿਆਂ ਨੂੰ ਪਾਵਰਾਂ ਦੇਤੀਆਂ ਉਸ ਨਸ਼ੇ ਨੂੰ ਖਤਮ ਕਰਨ ਦੇ ਲਈ, ਤਾਂ ਉਸ ਪਾਵਰਾਂ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ। ਜਿਹੜੀ ਇੱਕ ਆਮ ਜਨਤਾ ਦੇ ਬੱਚਿਆਂ ਨੂੰ ਚੱਕ ਕੇ ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਉਹਨਾਂ ਨੂੰ ਜਿਹੜਾ ਹੈਗਾ ਮੌਤ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਮਰਡਰ ਕੀਤਾ ਜਾ ਰਿਹਾ ਹੈ। ਕਿਉਂਕਿ ਇਹ ਜਿਹੜੀ ਹੈਗੀ ਹੈ ਚੀਜ਼, ਇਸ ਤਰੀਕੇ ਨਾਲ ਉਹ ਨਸ਼ੇ ਨਾ ਖਤਮ ਕਰ ਸਕਦੇ। ਇਹ ਤਾਂ ਉਲਟਾ ਪੰਜਾਬ ਦੇ ਵਿੱਚ ਉਹ 84 ਵਾਲਾ ਦੌਰ ਲੈ ਆਉਣਗੇ ਕਿ ਤਾਂ ਕਿ ਵੀ ਘਰ ਘਰ ਦੇ ਵਿੱਚੋਂ ਜਿਹੜੇ ਪੁੱਤ ਨਿਕਲ ਕੇ ਬਾਹਰ ਆਉਣਗੇ ਆਪਣੀ ਪ੍ਰੋਟੈਕਸ਼ਨ ਦੇ ਲਈ, ਤੇ ਇਹ ਸਰਕਾਰ ਨੂੰ ਹੈਂਡਲ ਕਰਨਾ, ਮੈਨੇਜ ਕਰਨਾ ਹੋਰ ਮੁਸ਼ਕਲ ਹੋ ਜਾਏਗਾ।
ਕਿਉਂਕਿ ਇਹ ਤਾਂ ਮਾਵਾਂ ਜਿਹੜੀਆਂ ਨੇ, ਉਹਨਾਂ ਦੇ ਪੁੱਤ ਜਿਹੜੇ ਇਸੇ ਤਰ੍ਹਾਂ ਨਰਿੰਦਰਦੀਪ ਵਾਂਗੂ ਖੋਹੇ ਜਾਣਗੇ। ਕੀ ਅੱਜ ਲੋੜ ਇਸ ਗੱਲ ਦੀ ਨਹੀਂ ਕਿ ਅਸੀਂ ਸਾਰੀਆਂ ਮਾਵਾਂ, ਸਾਰੇ ਜਿਹੜੇ ਧਿਰਾਂ ਨੇ, ਆਪਣੀ ਇਸ ਗੱਲ ਦੀ ਮੰਗ ਕਰਨ ਕਿ ਨਰਿੰਦਰਦੀਪ ਦੇ ਕਾਤਲਾਂ ਨੂੰ ਜਿਹੜੀ ਆ ਉਹ ਬਣਦੀ ਸਜ਼ਾ ਮਿਲੇ? ਸੋ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਉਸੇ ਵੇਲੇ ਉਹਨਾਂ ਨੂੰ ਜਿਹੜਾ ਉਹ ਅਰੈਸਟ ਕੀਤਾ ਜਾਂਦਾ। ਕੀ ਇੱਕ ਲੱਗਦਾ ਹੁਣ ਵੀ ਸਰਕਾਰ ਜਿਹੜੀ ਆ ਸਾਡੇ ਦਬਾਅ ਹੇਠ, ਕੋਈ ਇਦਾਂ ਦਾ ਮਤਲਬ ਉਹਨਾਂ ਤੇ ਦਬਾਅ ਜਾਂ ਪਰਿਵਾਰ ਵਾਲੇ ਕਿਸ ਢੰਗ ਨਾਲ ਹੁਣ ਮਤਲਬ ਜਿਹੜਾ ਉਹ ਰਿਪਰੈਜ਼ੈਂਟ ਕਰ ਰਹੇ ਨੇ?
ਜਾਂ ਬਿਲਕੁਲ ਜੀ, ਸਰਕਾਰ ਦਾ ਜਿਹੜਾ ਹੈ ਆਪਣਾ ਉੱਥੋਂ ਦੇ ਬਿਊਰੋਕਰੈਟਸ ਦਾ ਦਬਾਅ ਉਹਨਾਂ ਦੀ ਫੈਮਿਲੀ ਤੇ ਬਣਾਇਆ ਜਾ ਰਿਹਾ ਕਿ ਤੁਸੀਂ ਆਪਣੇ ਇਸ ਕੇਸ ਨੂੰ ਵਾਪਸ ਲਓ। ਉਹ ਮੈਂ ਇੱਕ ਨਿਊਜ਼ ਸੁਣ ਰਿਹਾ ਸੀ, ਉਹਦੇ ਵਿੱਚ ਜਿਹੜੀ ਉਹਨਾਂ ਦੀ ਪਤਨੀ ਹੈਗੀ ਹੈ ਨਰਿੰਦਰਦੀਪ ਸਿੰਘ ਨੰਨੂ ਦੀ, ਉਹ ਵੀ ਇਹ ਕਹਿ ਰਹੇ ਸੀਗੇ ਵੀ ਸਾਨੂੰ ਕੇਸ ਵਾਪਸ ਕਰਨ ਲਈ, ਲੈਣ ਲਈ ਕਹਿ ਰਹੇ ਆ ਤੇ ਸਾਨੂੰ ਇਹ ਕਹਿ ਰਹੇ ਵੀ ਇਹਦੀ ਡੈਥ ਜਿਹੜੀ ਘਰੇ ਹੋਈ ਆ, ਵੀ ਬਾਹਰ ਡੈਥ ਨਹੀਂ ਹੋਈ।
ਨੈਚੁਰਲ ਡੈਥ ਕਹਿੰਦੇ, ਨੈਚੁਰਲ ਡੈਥ ਹੋਈ।
ਨੈਚੁਰਲ ਡੈਥ ਹੋਈ ਆ।
ਕਿੱਡਾ ਵੱਡਾ ਝੂਠ ਹੈ।
ਹਾਂ, ਇਹ ਬਿਲਕੁਲ ਜੀ, ਉਹਨਾਂ ਦੀ ਪਰਿਵਾਰ ਤੋਂ ਝੂਠ ਬੁਲਾਇਆ ਜਾ ਰਿਹਾ, ਪਰ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਜੀ, ਮਤਲਬ ਸਾਡੀ ਫੈਮਿਲੀ ਇਸ ਗੱਲ ਤੇ ਖੜੀ ਹੈ ਕਿ ਸਾਨੂੰ ਜਸਟਿਸ ਚਾਹੀਦਾ ਵੀ ਅਸੀਂ ਇਸ ਗੱਲ ਤੋਂ ਬਿਲਕੁਲ ਪਿੱਛੇ ਨਹੀਂ ਹਟਣਾ ਜਦ ਤੱਕ ਸਾਡੀ ਫੈਮਿਲੀ ਨੂੰ, ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੇ ਉਹ ਜਿਹੜੇ ਦੋਸ਼ੀ ਹੈਗੇ, ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਜਾਂਦੇ ਤੇ ਇਸ ਫੈਮਿਲੀ ਨੂੰ ਜੋ ਉਹਨਾਂ ਦਾ ਬਣਦਾ ਜਿਹੜਾ ਹੈ ਇੱਕ ਤਰ੍ਹਾਂ ਦਾ ਜੋ ਉਹਦੀ ਫੈਮਿਲੀ ਨਾਲ ਧੱਕਾ ਹੋਇਆ ਹੈ ਤੇ ਉਹਦੇ ਲਈ ਉਹਨਾਂ ਨੂੰ ਜਸਟਿਸ ਦਿੱਤਾ ਜਾਵੇ।
ਗੱਲ ਕਰਦੇ ਹਾਂ ਉਸ ਵਕਤ ਦੀ ਜਿਸ ਵੇਲੇ ਇਹ 1984 ਤੋਂ ਬਾਅਦ ਜਿਹੜੇ ਕਤਲ ਕੀਤੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਬੇਨਾਮੀ ਕਰਕੇ ਸਾੜ ਦਿੱਤੀਆਂ ਗਈਆਂ। ਪਰ ਮੈਂ ਉਹ ਸਰਕਾਰ ਨੂੰ ਯਾਦ ਕਰਾ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਨੂੰ, ਵੀ ਤੁਹਾਨੂੰ ਖੁਦ ਪਤਾ ਹੈ ਵੀ ਅੱਜ ਜੇਲ੍ਹਾਂ ਦੇ ਅੰਦਰ ਉਹ ਅਫਸਰ ਜਿਹੜੇ ਪੁਲਿਸ ਅਫਸਰਾਂ ਨੇ ਮੁਕਾਬਲੇ ਬਣਾਏ ਸੀ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਸੀ, ਅੱਜ ਉਹ 34-34 ਸਾਲ ਬਾਅਦ ਵੀ ਜੇਲ੍ਹਾਂ ਦੀਆਂ ਸਲਾਖਾਂ ਦੀਆਂ ਜਿਹੜੇ ਅੰਦਰ ਜਿਹੜੇ ਬੰਦ ਹੋ ਰਹੇ ਨੇ। ਔਰ ਆਉਣ ਵਾਲਾ ਸਮਾਂ 2027 ਤੋਂ ਬਾਅਦ ਅਗਰ ਇਨਸਾਫ ਪਸੰਦ ਲੋਕਾਂ ਨੇ ਫੇਰ ਦੁਬਾਰਾ ਇਹਦੀ ਇਨਵੈਸਟੀਗੇਸ਼ਨ ਕਰਾਉਣੀ ਸ਼ੁਰੂ ਕੀਤੀ ਤੇ ਉਹੋ ਹੀ ਪੁਲਿਸ ਅਫਸਰ ਜਾਂ ਸਾਰੇ ਦੇ ਸਾਰੇ ਜਿਹੜੇ ਸਲਾਖਾਂ ਦੇ ਅੰਦਰ ਹੋਣਗੇ। ਸੋ ਚੰਗਾ ਹੋਵੇ ਜੇ ਇਹਨਾਂ ਲੋਕਾਂ ਦੇ ਨਾਲ ਜਿਹੜਾ ਇਨਸਾਫ ਦਿੱਤਾ ਜਾਵੇ। ਔਰ ਜੇ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ ਤੇ ਅਜੇ ਕੱਲ੍ਹ ਤੇ ਫਗਵਾੜੇ 'ਚ ਸੀਆਈਏ ਸਟਾਫ ਨੇ ਇੱਕ ਸਮਗਲਰ ਨੂੰ, ਜਿਹੜੇ ਸਮਗਲਰ ਨੇ ਮਤਲਬ ਉੱਥੇ ਨਸ਼ੇ ਦਾ ਕਾਰੋਬਾਰ ਕਰਦਾ ਸੀ, ਸੀਆਈਏ ਸਟਾਫ ਨੇ ਤੇ ਪੁੱਛਣਾ ਸੀ, ਇਨਵੈਸਟੀਗੇਟ ਕਰਨਾ ਸੀ ਕਿ ਨਸ਼ਾ ਕਿੱਥੋਂ ਲੈ ਕੇ ਆਉਂਦਾ ਤੇ ਕਿਵੇਂ ਸਪਲਾਈ ਕਰਦਾ। ਇਨਵੈਸਟੀਗੇਸ਼ਨ ਜਾਂਚ ਟੀਮ ਹੁੰਦੀ ਹੈ ਤੇ ਉੱਥੇ 2.5 ਲੱਖ ਰੁਪਇਆ ਲੈ ਕੇ ਉਸ ਬੰਦੇ ਨੂੰ ਭਜਾ ਦਿੱਤਾ ਗਿਆ। ਸੋ ਇਹ ਸਾਡੀ ਨਸ਼ਾ ਵਿਰੋਧੀ ਇਹ ਮੁਹਿੰਮ ਦਾ ਹਿੱਸਾ ਹੈ। ਸੋ ਅੱਜ ਲੋੜ ਇਸ ਗੱਲ ਦੀ ਹੈ ਕਿ ਲੋਕਾਂ ਨੂੰ ਚੇਤੰਨ ਹੋਣ ਦੀ ਲੋੜ ਹੈ। ਸੋ ਤੁਸੀਂ ਹੁਣ ਇਸ ਗੱਲ ਤੇ ਸਹਿਮਤ ਹੋ ਕਿ ਅਗਰ ਜੇ ਸਰਕਾਰ ਦੇ ਖਿਲਾਫ ਕੋਈ ਮੂਵਮੈਂਟ, ਜੇ ਕੋਈ ਮਤਲਬ ਇਦਾਂ ਦੀ, ਕਿਉਂਕਿ ਨਾ ਇਨਸਾਫ ਪਸੰਦ ਲੋਕ ਜਿਹੜੇ ਨੇ ਇਹਦੇ ਖਿਲਾਫ ਐਜੀਟੇਸ਼ਨ ਕਰਨ ਨੂੰ ਤਿਆਰ ਹੋਏ ਨੇ, ਤੇ ਜੇ ਉਹ ਧਿਰਾਂ ਜਿਹੜੀਆਂ ਨੇ ਕੋਈ ਨਵਾਂ ਜਿਹੜੇ ਕੋਈ ਐਕਸ਼ਨ ਲੈਂਦੀਆਂ ਨੇ ਤੇ ਆਪਣਾ ਪਰਿਵਾਰ ਉਹਨਾਂ ਨਾਲ ਸਹਿਮਤੀ ਪ੍ਰਗਟ ਕਰੇਗਾ?
ਬਿਲਕੁਲ ਜੀ, ਕੋਈ ਵੀ ਇਦਾਂ ਦੀਆਂ ਧਿਰਾਂ ਜਿਹੜੀਆਂ ਆਪਾਂ ਨੂੰ, ਆਪਣੀ ਫੈਮਿਲੀ ਨੂੰ ਇਨਸਾਫ ਦਵਾ ਸਕਦੀਆਂ, ਸਾਡਾ ਪਰਿਵਾਰ, ਸਾਡੀ ਫੈਮਿਲੀ ਉਹਨਾਂ ਨਾਲ ਸਟੈਂਡ ਕਰੇਗੀ। ਜੀ। ਇਸ ਗੱਲ ਤੋਂ ਬਿਲਕੁਲ ਵੀ ਬੈਕ ਆਊਟ ਨਹੀਂ ਕਰੇਗੀ। ਜੀ। ਤੇ ਉਹ ਜਿਹੜਾ ਹੈ ਮੇਨ ਇਹ ਚੀਜ਼ ਹੈ ਵੀ ਇਹਨਾਂ ਦੀ ਤਾਂ ਜਦੋਂ ਆਪਣੀ ਜਿਹੜੀ ਇਹਨਾਂ ਦੀ ਫੈਮਿਲੀ, ਸਾਡੀ ਫੈਮਿਲੀ ਦੇ ਜਿਹੜੇ ਬੱਚੇ ਦੀ, ਨਰਿੰਦਰਦੀਪ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਤਾਂ ਹੁਣ ਹੋ ਗਈ ਆ। ਜੀ। ਠੀਕ ਹੈ, ਪਰ ਇਹਦੇ ਨਾਲ ਇਹ ਵੀ ਆਪਣਾ ਹੈ ਵੀ ਜੋ ਹੋਰ ਫੈਮਲੀਆਂ ਦੇ ਬੱਚਿਆਂ ਨਾਲ ਇਦਾਂ ਨਾ ਹੋਵੇ। ਜੀ। ਤੇ ਇਹਦੇ ਲਈ ਅਸੀਂ ਨਾਲ ਸਪੋਰਟ ਕਰਾਂਗੇ ਤੇ ਸਟੈਂਡ ਕਰਾਂਗੇ।
ਅੱਛਾ, ਇੱਕ ਗੱਲ ਮੈਂ ਜਿਹੜੀ ਕਰਨੀ ਸੀ ਵੀ ਨਰਿੰਦਰਦੀਪ ਵਿਆਹੇ ਸੀਗੇ, ਕੀ ਉਹਨਾਂ ਦੇ ਬੱਚੇ ਕਿਸ ਏਜ ਤੇ ਨੇ ਜਾਂ ਬੱਚੇ ਕਿੰਨੇ ਨੇ?
ਨਰਿੰਦਰਦੀਪ ਸਿੰਘ ਦੀ ਜੀ ਜਿਹੜੀ ਮੈਰਿਜ ਹੈ, 8 ਕੁ ਸਾਲ ਪਹਿਲਾਂ ਹੋਈ ਸੀ। ਉਹਨਾਂ ਦਾ ਜਿਹੜਾ ਹੈਗਾ ਬੇਟਾ, ਉਹ 4-5 ਸਾਲ ਦਾ ਉਹਨਾਂ ਦਾ ਬੇਟਾ ਹੈਗਾ।
ਛੋਟਾ ਬੱਚਾ ਹੈ।
ਹਾਂਜੀ, ਹਾਂਜੀ, 4-5 ਸਾਲ ਦਾ ਛੋਟਾ ਬੱਚਾ ਹੈਗਾ ਜੀ।
ਤੇ ਉਹਨਾਂ ਦੀ ਜਿਹੜੀ ਵਾਈਫ?
ਕਿਉਂਕਿ ਉਹ ਨਾ, ਓਕੇ, ਹੋਰ ਤੁਹਾਨੂੰ ਮੈਂ ਇੱਕ ਗੱਲ ਐਡ ਕਰਦਾ ਜੀ, ਜਿਹੜਾ ਉਹਨਾਂ ਦਾ ਬੱਚਾ, ਉਹ ਤਾਂ ਹਜੇ ਵੀ ਇਹ ਕਹਿ ਰਿਹਾ ਹੈ ਕਿ ਮੇਰੇ ਜਿਹੜੇ ਆਪਣਾ ਪਾਪਾ ਹੈਗੇ ਆ, ਉਹ ਹਸਪੀਟਲ ਦੇ ਵਿੱਚ ਆ, ਉਹਨਾਂ ਦੇ ਸੱਟ ਲੱਗੀ ਆ ਤੇ ਉਹ ਠੀਕ ਹੋ ਕੇ ਘਰ ਆ ਜਾਣਗੇ। ਉਹ ਬਾਰ-ਬਾਰ ਉਹੀ ਗੱਲ ਘਰ ਦੇ ਵਿੱਚ ਬੋਲੀ ਜਾ ਰਿਹਾ।
ਦੇਖੋ, ਕਿੰਨੀ ਇਹ ਘਟਨਾ ਜਿਹੜੀ ਹੈ ਬਿਆਨ ਕਰਨੀ ਬੜੀ ਸੌਖੀ ਆ, ਪਰ ਉਹਨੂੰ ਮਤਲਬ ਮਹਿਸੂਸ ਕਰਨਾ ਔਰ ਉਹਦੇ ਨਾਲ ਮੁੜ ਕੇ ਫੇਸ ਕਰਨਾ ਕਿੰਨਾ ਔਖਾ ਹੋਊਗਾ। ਅਸੀਂ ਸਾਰੇ ਇੱਕ ਦੂਜੇ ਨਾਲ ਗੱਲ ਕਰਕੇ ਆਪਣੇ ਮਨ ਨੂੰ ਤੇ ਹੌਲਾ ਕਰ ਸਕਦੇ ਹਾਂ, ਪਰ ਉਸ ਮਾਂ ਲਈ ਜਾਂ ਉਸ ਘਰ ਵਾਲੇ ਲਈ ਜਾਂ ਉਸ ਬੱਚੇ ਲਈ ਜਿਸ ਬੱਚੇ ਨੂੰ ਅਜੇ ਇਹ ਪਤਾ ਹੀ ਨਹੀਂ ਵੀ ਮੇਰਾ ਬਾਪ ਸਦਾ ਵਾਸਤੇ ਸਾਥੋਂ ਚਲੇ ਗਿਆ ਤੇ ਉਹ ਹਸਪਤਾਲ 'ਚ ਦਾਖਲ ਆ, ਉਹਦੇ ਤੇ ਜਦੋਂ ਉਹਨੂੰ ਪਤਾ ਲੱਗੇਗਾ ਤੇ ਕੀ ਵਾਪਰੇਗਾ। ਸੋ ਅੱਜ ਲੋੜ ਇਸ ਗੱਲ ਦੀ ਹੈ ਵੀ ਅੱਜ ਕਿੱਥੇ ਖੜੇ ਹਾਂ ਅਸੀਂ, ਕਿਸ ਦੇਸ਼ 'ਚ ਖੜ੍ਹੇ ਹਾਂ, ਕਿਸ ਥਾਂ ਤੇ ਖੜ੍ਹੇ ਹਾਂ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਨਾ, ਮਤਲਬ ਅੱਜ ਪੰਜਾਬ ਦੇ ਲੋਕਾਂ ਦੇ ਹਿਰਦਿਆਂ ਦੇ ਉੱਤੇ ਛਾਈਆਂ ਹੋਈਆਂ ਨੇ। ਸੋ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਪਰਿਵਾਰ ਦੇ ਪ੍ਰਤੀ, ਕਿਹੜੇ ਕਿਹੜੇ ਹੋਰ ਬੰਦੇ ਜਿਹੜੇ
ਨਰਿੰਦਰਦੀਪ ਸਿੰਘ ਦੀ ਡੈਥ ਦੇ ਨਾਲ, ਉਹਦੀ ਮੌਤ ਦੇ ਨਾਲ, ਜਿਹੜਾ ਮਰਡਰ ਉਹਦਾ ਹੋਇਆ, ਜੀ। ਉਹਦੇ ਨਾਲ ਇਕੱਲੀ ਇੱਕ ਫੈਮਿਲੀ ਨਹੀਂ, ਤਿੰਨ ਫੈਮਲੀਆਂ ਖਰਾਬ ਹੋਈਆਂ ਜੀ। ਜੀ। ਉਹਦੇ ਮਾਮਾ ਜੀ ਜਿਹੜੇ, ਇਹ ਤਿੰਨ ਫੈਮਲੀਆਂ ਚੋਂ ਇੱਕੋ ਇੱਕ ਇਹਨਾਂ ਦਾ ਮੁੰਡਾ ਸੀਗਾ। ਜੀ। ਦੇਖੋ, ਉਹਦੀ ਵਾਈਫ ਹੈ, ਉਹਦਾ ਘਰ ਖਰਾਬ ਹੋ ਗਿਆ, ਉਹ ਹੁਣ ਵਿਡੋ ਹੋ ਗਈ। ਜੀ। ਠੀਕ ਹੈ, ਉਹਦਾ ਬੇਟਾ, ਉਹਦੇ ਕੋਲੇ ਉਹਦਾ ਫਾਦਰ ਨਹੀਂ ਰਿਹਾ। ਜੀ। ਠੀਕ ਹੈ, ਫਿਰ ਜਿਹੜੀ ਆਪਣਾ ਮੇਰੇ ਭੂਆ ਦੇ ਫੁੱਫੜ ਜੀ ਆ, ਉਹਨਾਂ ਦਾ ਬੱਚਾ ਨਹੀਂ ਰਿਹਾ। ਜੀ। ਫਿਰ ਜਿਹੜੇ ਆਪਣੇ ਉਹਦੇ ਮਾਮਾ ਜੀ, ਜਿਹੜੇ ਮੇਰੇ ਚਾਚਾ ਜੀ ਹੈਗੇ ਡਾਕਟਰ ਨਵਦੀਪ ਸਿੰਘ, ਉਹਨਾਂ ਦਾ ਵੀ ਭਾਂਜਾ ਨਹੀਂ ਰਿਹਾ। ਸੋ ਇਹ ਤਿੰਨ ਫੈਮਲੀਆਂ ਦੇ ਵਿੱਚ ਇੱਕ ਬੇਟਾ ਸੀਗਾ ਉਹਨਾਂ ਦਾ, ਤੇ ਜਿਹੜਾ ਕਿ ਇਸ ਤਸ਼ੱਦਦ ਦੇ ਕਾਰਨ ਉਹਨਾਂ ਤਿੰਨ ਫੈਮਲੀ ਜਿਹੜੀਆਂ ਖਰਾਬ ਹੋ ਗਈਆਂ ਨੇ।
ਚਲੋ, ਦੇਖੋ ਜੀ, ਇੰਨੀ ਦਰਦਨਾਕ ਘਟਨਾ ਜਿਹੜੀ ਆ ਉਹ ਘਟਦੀ ਆ, ਤੇ ਮੈਂ ਫੇਰ ਦੱਸ ਦਿਆਂ ਕਿ ਨਰਿੰਦਰਦੀਪ ਜਦੋਂ ਫਿਰੋਜ਼ਪੁਰ ਜਾਂਦਾ ਹੈ ਤੇ ਫਿਰੋਜ਼ਪੁਰ ਆਪਣੇ ਕਿਸੇ ਨਿੱਜੀ ਕੰਮ ਲਈ ਜਾਂਦਾ, ਤੇ ਉਸ ਨਿੱਜੀ ਕੰਮ ਦੇ ਬਾਅਦ ਉਹਨੂੰ ਸੀਆਈਏ ਸਟਾਫ ਜਿਹੜੀ ਆ ਉਹ ਵਾਚ ਕਰਦੀ ਆ, ਤੇ ਸੀਆਈਏ ਸਟਾਫ ਦੇ ਮੁਲਾਜ਼ਮ ਜਿਹੜੇ ਉਹਨੂੰ ਚੁੱਕ ਲੈਂਦੇ ਨੇ। ਚੁੱਕਣ ਤੋਂ ਬਾਅਦ ਤਸ਼ੱਦਦ ਕਰਦੇ ਨੇ ਔਰ ਇੱਥੋਂ ਤੱਕ ਸਾਰੇ ਸਰੀਰ ਦੇ ਉੱਤੇ ਨਿਸ਼ਾਨ ਨੇ। ਤੇ ਜਦੋਂ ਉਹਦੀ ਮੌਤ ਹੋ ਜਾਂਦੀ ਆ ਤਾਂ ਉਹਨੂੰ ਉਹਦੇ ਦੋਸਤ ਨੂੰ ਕਹਿੰਦੇ ਨੇ ਵੀ ਤੂੰ ਚੁੱਕ ਕੇ ਲੈ ਜਾ, ਔਰ ਨਾਲ ਹੀ ਉਹਨੂੰ ਧਮਕੀ ਦਿੰਦੇ ਨੇ ਵੀ ਅਗਰ ਤੂੰ ਕਿਸੇ ਵੀ ਗੱਲ ਦਾ ਮੂੰਹ ਖੋਲ੍ਹਿਆ ਜਾਂ ਗੱਲ ਕੀਤੀ ਤੇ ਤੇਰੇ ਖਿਲਾਫ ਵੀ ਅਸੀਂ ਪਰਚਾ ਦਰਜ ਕਰਕੇ ਤੇਰਾ ਵੀ ਇਹ ਹਾਲ ਕਰਾਂਗੇ। ਸੋ ਅੱਜ ਲੋੜ ਇਸ ਗੱਲ ਦੀ ਆ ਪੰਜਾਬ ਦੇ ਲੋਕਾਂ ਨੂੰ ਇੱਕ ਮੁੱਠ ਹੋਣ ਦੀ, ਇੱਕ ਮੁੱਠ ਹੋ ਕੇ, ਕਿਉਂਕਿ ਕੱਲ੍ਹ ਜਿਵੇਂ ਕਿ ਪੰਜਾਬ ਦੀਆਂ ਹੋਰ ਇਨਸਾਫ ਪਸੰਦ ਜਥੇਬੰਦੀਆਂ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ ਨੇ, ਹੋਰ ਵੀ ਇਨਸਾਫ ਜਥੇਬੰਦੀਆਂ ਨੇ, ਉਹਨਾਂ ਰਲ ਕੇ 29 ਤਰੀਕ ਨੂੰ ਕੱਲ੍ਹ, ਜਿਵੇਂ ਆਮ ਤੌਰ ਤੇ ਸੁਣਿਆ ਜਾਂਦਾ ਵੀ ਕੱਲ੍ਹ ਉਹ ਇਸ ਗੱਲ ਦੇ ਉੱਤੇ ਇੱਕ ਨਵੀਂ ਜਿਹੜੀ ਹੈ ਉਹ ਸ਼ੁਰੂਆਤ ਕਰਨ ਜਾ ਰਹੇ ਨੇ। ਇਹਦੇ ਲਈ ਬਣਦਾ ਜਿਹੜਾ ਸੰਘਰਸ਼ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ ਤੇ ਪੰਜਾਬ ਦੇ ਅੰਦਰੋਂ ਜਿਹੜਾ ਅੱਤਵਾਦ ਦੁਬਾਰਾ ਪੈਦਾ ਕੀਤਾ ਜਾਂਦਾ, ਇਹਨੂੰ ਕਿਵੇਂ ਠੱਲ੍ਹ ਪਾਈ ਜਾਵੇ, ਇਹਦੇ ਲਈ ਕੱਲ੍ਹ ਜਿਹੜੀ ਉਹਨਾਂ ਨੇ ਸਾਰੀਆਂ ਹੀ ਸਮੁੱਚੀਆਂ ਜਥੇਬੰਦੀਆਂ ਨੂੰ ਮੀਟਿੰਗ ਕੀਤੀ ਹੈ ਤੇ ਉਸ ਮੀਟਿੰਗ ਦੇ ਵਿੱਚ ਨਰਿੰਦਰਦੀਪ ਦੇ ਕਤਲ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਲਿਆ ਗਿਆ। ਸੋ ਇਹਦੇ 'ਚ ਮਤਲਬ ਜਿਹੜੀ ਹੁਣ ਨਵੀਂ ਜਿਹੜੀ ਜਾਣਕਾਰੀ ਹੈ, ਉਹ ਤੁਹਾਨੂੰ ਕੋਈ ਹੋਰ ਮਿਲੀ ਹੈ?
ਨਹੀਂ, ਹਜੇ ਇਸ ਤੋਂ ਬਾਅਦ ਜੀ ਮੇਰੇ ਕੋਲ ਕੋਈ ਅਪਡੇਟ ਨਹੀਂ ਹੈਗਾ। ਜੀ। ਪਰ ਲਾਸਟ ਅਪਡੇਟ ਇਹੀ ਹੈਗਾ ਵੀ ਜਿਹੜਾ ਕੱਲ੍ਹ ਨੂੰ ਉਹ ਆਪਣੇ ਗੁਰਦੁਆਰਾ ਸਾਹਿਬ ਗੋਨਿਆਣਾ, ਜੀ। ਜਿਹੜੀਆਂ ਆਪਣੇ ਕਿਸਾਨ ਜਥੇਬੰਦੀਆਂ ਉਹ ਇਕੱਠੀਆਂ ਹੋ ਰਹੀਆਂ ਤੇ ਇੱਕ ਨਵੀਂ ਮੁਹਿੰਮ ਚਲਾ ਰਹੀਆਂ, ਜੀ। ਵੀ ਤਾਂ ਕਿ ਇਸ ਜਿਹੜਾ ਆਪਣਾ ਜੋ ਪੁਲਿਸ ਦਾ ਧੱਕਾ ਹੈ, ਜੀ। ਧੱਕੇਸ਼ਾਹੀ ਹੈ, ਤੇ ਉਹਨੂੰ ਠੱਲ੍ਹ ਪਾਈ ਜਾ ਸਕੇ। ਜੀ। ਤੇ ਇਹੀ ਤਾਂ ਹਜੇ ਤੱਕ ਮੇਰੇ ਕੋਲ ਇਨਫੋਰਮੇਸ਼ਨ ਹੈ ਜੀ ਅਪਡੇਟਡ।
ਸੋ ਇਹ ਹਰਪ੍ਰੀਤ ਸਿੰਘ ਸੀਗੇ ਜਿਹੜੇ ਆਪਣੇ ਨਰਿੰਦਰਦੀਪ ਦੇ ਮਾਮੇ ਦੇ ਬੇਟੇ ਸੀ। ਸੋ ਅਸੀਂ ਸਰੀ ਦੇ ਵਿੱਚ ਬੈਠੇ ਹਾਂ ਔਰ ਬਹੁਤ ਵੱਡੇ ਦੁੱਖ ਚੋਂ ਇਹ ਲੰਘ ਰਹੇ ਨੇ। ਸੋ ਇਹ ਸਾਰਾ ਪਰਿਵਾਰ ਜਿਹੜਾ ਪਿੱਛੇ ਉਹ ਬਹੁਤ ਵੱਡੇ ਸੰਤਾਪ 'ਚ ਹੈ। ਸੋ ਇਹਨਾਂ ਨਾਲ ਗੱਲ ਕਰਕੇ ਅੱਜ ਮਤਲਬ ਇਹ ਸਾਫ਼ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹਨਾਂ ਦੇ ਪਰਿਵਾਰ ਨੇ ਹੁਣ ਤੱਕ ਇਹਨਾਂ ਦਾ ਜਿਸ ਢੰਗ ਦਾ ਦੁੱਖ ਇਹਨਾਂ ਨੂੰ ਪੰਜਾਬ ਪੁਲਿਸ ਨੇ ਤੇ ਪੰਜਾਬ ਦੀ ਸਰਕਾਰ ਨੇ ਦਿੱਤਾ, ਉਹ ਸ਼ਾਇਦ ਨਾ ਭੁੱਲਣ ਯੋਗ ਹੈ। ਤੇ ਆਓ ਰਲ ਕੇ ਇਸ ਮੁਹਿੰਮ ਦਾ ਆਪਾਂ ਵੀ ਹਿੱਸਾ ਬਣੀਏ ਤਾਂ ਕਿ ਸਾਡੇ ਬੱਚੇ ਸੇਫ ਹੋ ਸਕਣ। ਸਾਡੇ ਬੱਚੇ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਨਿਡਰ ਹੋ ਕੇ ਪੰਜਾਬ ਦੇ ਕਿਸੇ ਵੀ ਕੋਨੇ 'ਚ ਘੁੰਮਣ ਜਾ ਸਕਦੀਆਂ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਤੁਹਾਡਾ ਧੰਨਵਾਦ ਜੀ,
ਤੁਸੀਂ ਸਾਡੇ ਦਰਸ਼ਕਾਂ ਨੂੰ ਇਸ ਸਾਰੀ ਘਟਨਾ ਦੀ ਜਿਹੜੀ ਹੈ ਉਹ ਜਾਣਕਾਰੀ ਦਿੱਤੀ ਹੈ ਤਾਂ ਕਿ ਲੋਕ ਜਿਹੜੇ ਨੇ ਦੁਬਾਰਾ ਇੱਦਾਂ ਦਾ ਕੋਈ ਸਰਕਾਰ ਹੋਰ ਕਦਮ ਨਾ ਚੁੱਕ ਸਕੇ ਜਿਹਦੇ ਨਾਲ ਨਰਿੰਦਰਦੀਪ ਸਿੰਘ ਵਰਗੀ ਜਿਹੜੀ ਮੌਤ ਹੋਈ ਆ। ਸੋ ਤੁਹਾਡਾ ਬਹੁਤ ਬਹੁਤ
ਮੇਰੇ ਵੱਲੋਂ ਇੱਕ ਵਾਰ।